ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰ ਰਹੇ ਹਾਂ ਬਹੁਤ ਹੀ ਪੰਥ ਦੀ ਵੱਡੀ ਸ਼ਖਸੀਅਤ ਆ ਭਾਈ ਪਾਲਾ ਸਿੰਘ ਜੀ, ਜਿਨ੍ਹਾਂ ਦੀ ਬਹੁਤ ਹੀ ਸੇਵਾ ਹੈਗੀ ਆ। ਪਹਿਲਾਂ ਦੇਸ਼ਾਂ ਵਿਦੇਸ਼ਾਂ 'ਚ ਉਹਨੇ ਪ੍ਰਚਾਰ ਦੀ ਸੇਵਾ ਕੀਤੀ, ਉਪਰੰਤ ਪਾਕਿਸਤਾਨ ਦੇ ਵਿੱਚ ਵੀ ਨਾਲ ਸਹਿਯੋਗ ਦਿੱਤਾ ਗੁਰਦੁਆਰੇ ਸੇਵਾ ਦੇ ਵਿੱਚ, ਤੇ ਹੁਣ ਇੰਡੀਆ ਦੇ ਵਿੱਚ ਪਿਛਲੇ 10 ਸਾਲ ਤੋਂ ਵੀ ਉੱਪਰ ਹੋ ਗਿਆ ਸਮਾਂ ਸੇਵਾ ਕਰਦਿਆਂ ਨੂੰ। ਪਾਲਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪਾਲਾ ਸਿੰਘ ਜੀ, ਅਸੀਂ ਚਾਹੁੰਦੇ ਸੀਗੇ ਵੀ ਪੰਜਾਬ 'ਚ ਇਲੈਕਸ਼ਨਾਂ ਹੋ ਰਹੀਆਂ ਹੈਗੀਆਂ ਤੇ ਬੜੀ ਦਿਲਚਸਪੀ ਹੈਗੀ ਆ, ਵੀ ਮੈਂ ਚਾਹੁੰਦਾ ਤੁਸੀਂ ਜਾਣਕਾਰੀ ਦਿਓ, ਮੈਂ ਜਾਣਕਾਰੀ ਨਹੀਂ ਦੇਣੀ, ਤੁਸੀਂ ਜਾਣਕਾਰੀ ਦਿਓ ਵੀ ਇਲੈਕਸ਼ਨਾਂ ਦੇ ਵਿੱਚ ਕਿਹੜੀ ਪਾਰਟੀ ਅੱਗੇ ਜਾ ਰਹੀ, ਤੇ ਇੱਕ ਅੰਮ੍ਰਿਤਪਾਲ ਦੇ ਲੋਕ ਕਾਫੀ ਇੰਟਰਸਟ ਲੈਂਦੇ ਹੈਗੇ ਆ, ਤੇ ਉਹਦੇ ਬਾਰੇ ਤੁਸੀਂ ਦੱਸੋ ਵੀ ਉਹ ਸੀਟ ਕੱਢ ਜਾਣ ਜਾਂ ਨਹੀਂ ਕੱਢ ਜਾਣਗੇ, ਤੇ ਕਿੰਨੀਆਂ ਸੀਟਾਂ ਜਿਹੜੀ ਕਾਂਗਰਸ ਜਾਂ ਹੋਰ ਲਿਜਾਣ ਦੀ ਉਮੀਦ ਹੈਗੀ ਆ। ਤੇ ਮੈਂ ਕੁਐਸਚਨ ਦੂਜਾ ਬਾਅਦ ਚ ਕਰੂੰਗਾ।
ਦੇਖੋ ਜੀ, ਮੈਂ ਕੋਈ ਸਰਵੇਖਣ ਕਰਨ ਵਾਲੀ ਟੀਮ ਦਾ ਮੈਂਬਰ ਤਾਂ ਨੀਗਾ। ਜਿਹੜੀ ਪਬਲਿਕ ਦੀ ਰਾਏ ਹੈ, ਜਿਹੜੇ ਲੋਕ ਵਿਚਾਰ ਵਟਾਂਦਰਾ ਕਰਦੇ ਨੇ ਜਾਂ ਲੋਕਾਂ ਨੂੰ ਪੁੱਛੀਦਾ ਹੈ, ਇਹਦੇ 'ਚ ਇਸ ਵਕਤ ਜ਼ਿਆਦਾ ਚਾਂਸ ਨੇ ਕਾਂਗਰਸ ਦੀਆਂ ਪਾਰਟੀ ਸੀਟਾਂ ਤੇ ਜਾਊਗੀ ਜੀ, ਜੋ ਆਮ ਸੁਣਨ ਚ ਪੈਂਦਾ।
ਹੂੰ ਹੂੰ
ਜਿਹੜੀ ਖਡੂਰ ਸਾਹਿਬ ਵਾਲੀ ਸੀਟ ਹੈ, ਉਹ ਕੱਲ ਨੂੰ ਪਤਾ ਲੱਗੇਗਾ ਜੀ ਦੁਪਹਿਰ ਤੋਂ ਬਾਅਦ, ਕਿਉਂਕਿ ਕੱਲ ਨੂੰ ਲਾਸਟ ਡੇ ਹੈ 15 ਮਈ ਨੂੰ। ਉਹ ਡਿਸਾਈਡ ਹੋਣਾ ਜਿਹੜੀਆਂ ਅਸੀਂ ਇਹ ਫਾਈਲਾਂ ਭੇਜਦੇ ਨੇ ਜਾਂ ਫਾਰਮ ਭਰਦੇ ਨੇ ਨੋਮੀਨੇਸ਼ਨ ਦੇ, ਵੀ ਉਹ ਅੰਮ੍ਰਿਤਪਾਲ ਸਿੰਘ ਦੇ ਪੇਪਰ ਕਲੀਅਰ ਹੁੰਦੇ ਨੇ।
ਹੂੰ।
ਜੇ ਸਹੀ ਹੁੰਦੇ ਨੇ ਤੇ ਫਿਰ ਉਹ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਦੇ ਬਹੁਤ ਜ਼ਿਆਦਾ ਚਾਂਸ ਨੇ।
ਪਾਲਾ ਸਿੰਘ, ਮੈਂ 2 ਕੁ ਘੰਟੇ ਪਹਿਲਾਂ ਦੇਖਿਆ ਸੀਗਾ, ਉਹਨੇ ਕਿਹਾ ਆ ਵੀ ਉਹਨੇ ਜਿਹੜੀ ਹੈਗੀ ਆ ਐਕਸੈਪਟ ਕਰ ਲਿਆ। ਮੈਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਕਨਫਰਮ ਤਾਂ ਸਰਕਾਰ ਕਰੂਗੀ ਨਾ, ਅੱਜ ਉਹਨੇ ਪੇਪਰ ਫਾਈਲ ਕਰਤੇ ਆ ਤੇ ਉਹਨੇ ਲੈ ਲਏ ਆ।
ਦੇਖੋ ਜੀ, ਪੇਪਰ ਕੋਈ ਵੀ ਫਾਈਲ ਕਰੇ ਉਹਨੂੰ ਲੈਣੇ ਪੈਣੇ ਡੀਸੀ ਨੂੰ।
ਹਾਂ ਹਾਂ
ਉਦੋਂ ਬਾਅਦ ਪੁਣਛਾਣ ਹੁੰਦੀ ਆ, ਬਹੁਤ ਬਰੀਕੀਆਂ ਵਾ ਇਹਨਾਂ ਪੇਪਰਾਂ ਦੇ ਵਿੱਚ, ਮਤਲਬ ਬਹੁਤ ਕੰਪਲਿਕੇਸ਼ਨਸ ਨੇ।
ਹਾਂ ਹਾਂ ਹਾਂ
ਹੁਣ ਜੇ ਮਤਲਬ ਮੈਂ ਕਿਹਾ ਜੇ ਹੋ ਜਾਂਦੇ ਆ, ਇਹ ਕੱਲ ਨੂੰ ਪਤਾ ਲੱਗੂਗਾ। ਫਿਰ ਜਿਹੜੀ ਉੱਥੇ ਦੀ ਲੋਕ ਰਾਏ ਆ ਲੋਕਾਂ ਦੀ, ਜੋ ਸੁਣਨ ਨੂੰ ਮਿਲਦਾ ਹੈ, ਉਹ ਤੇ ਇਹ ਸੀਟ ਅੰਮ੍ਰਿਤਪਾਲ ਸਿੰਘ ਜੀ ਲੈ ਜੂਗੇ, ਠੀਕ ਹੈ ਜੀ।
ਹੂੰ ਹੂੰ
ਬਾਕੀ ਅਸੀਂ ਸੋਚਦੇ ਹਾਂ ਵੀ ਤਿੰਨ ਕੁ ਸੀਟਾਂ ਜੋ ਲੋਕ ਕਹਿ ਰਹੇ ਨੇ ਉਹ ਭਾਜਪਾ ਜਾਊਗੀ, ਠੀਕ ਹੈ ਜੀ।
ਹੂੰ।
ਤੇ ਸੱਤ, ਹਾਂਜੀ ਹਾਂਜੀ ਹਾਂ,
ਹਾਂਜੀ ਹਾਂਜੀ।
ਪਾਲਾ ਸਿੰਘ, ਮੈਂ ਜਿਹੜੀ ਗੱਲ ਜਾਣਨੀ ਚਾਹੁੰਦਾ, ਜੇ ਫਰਜ਼ ਕੀਤਾ ਪਹਿਲਾਂ ਤਾਂ ਠੀਕ ਹੈ ਵੀ ਨੋਮੀਨੇਸ਼ਨ ਤਾਂ ਉਹਨਾਂ ਨੇ ਹੁਣ ਭਰਤੀ ਹੈਗੀ, ਕੱਲ੍ਹ ਨੂੰ ਪਤਾ ਲੱਗ ਜਾਊਗਾ ਵੀ ਐਕਸੈਪਟ ਹੋ ਗਈ ਜਾਂ ਨਹੀਂ ਹੋ ਗਈ ਹੈਗੀ ਇੱਕ ਦੋ ਦਿਨਾਂ 'ਚ।
ਤੇ
ਤੇ ਕੀ ਉਹਦਾ ਇਹਦੇ ਜਿੱਤਣ ਦੇ ਨਾਲ ਕੋਈ ਪੰਜਾਬ ਨੂੰ ਜਾਂ ਪੰਥ ਨੂੰ ਕੋਈ ਫਾਇਦਾ ਹੋਊਗਾ? ਜਾਂ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਹੁਣ 540 ਸੀਟਾਂ ਵਿੱਚੋਂ ਜੇ 1 2 4 ਬੰਦੇ ਸਾਡੇ ਲੈ ਵੀ ਜਾਂਦੇ ਰਹਿੰਦੇ ਆ, ਉਹ ਸਾਲ 'ਚ ਇੱਕ ਦੋ ਵਾਰੀ 5-5 ਮਿੰਟ ਬੋਲਣ ਦਿੰਦੇ ਆ, ਤੇ ਕੋਈ ਅੱਗੇ ਵੀ 13 ਬੰਦੇ ਵੀ ਜਾ ਚੁੱਕੇ ਆ, ਕੋਈ ਪੰਥ ਨੂੰ ਪੰਜਾਬ ਨੂੰ ਕੋਈ ਫਾਇਦਾ ਤਾਂ ਹੋਇਆ ਨਹੀਂ ਕੋਈ।
ਨਹੀਂ, 13 ਕਦੀ ਨਹੀਂ ਗਏ ਪੁਰੇਵਾਲ ਸਾਹਿਬ, ਤੁਹਾਡੇ ਮੈਂ ਗਿਆਨ ਚ ਵਾਧਾ ਕਰਾਂ, 9 MP ਬਣੇ ਸੀਗੇ 1999 ਨੂੰ, ਜਿਹੜੇ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਚ ਗਏ ਸੀ, 9 ਸੀ ਸੀਟਾਂ, 13 ਵੀ ਬਣ ਜਾਣ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਵੱਡੀ ਗੱਲ ਹੈ ਕਿ ਉਹ ਜਿਹੜਾ ਸਿਸਟਮ ਹੈ ਉੱਥੇ ਦਾ, ਸਰਕਾਰ ਦਾ ਸਿਸਟਮ ਅਨੁਸਾਰ ਚੱਲਣਾ। ਪਹਿਲੀ ਗੱਲ ਤਾਂ ਬੋਲਣ ਲਈ ਟਾਈਮ ਨਹੀਂ ਦਿੰਦੇ।
ਹੂੰ ਹੂੰ
ਮਾਨ ਸਾਹਿਬ ਹੋਣੀ ਉਹ ਚੌਥੀ ਵਾਰੀ, ਤਿੰਨ ਵਾਰੀ ਅੱਗੇ ਉਹ ਜਾ ਚੁੱਕੇ ਨੇ, ਚੌਥੀ ਵਾਰੀ ਉਹਨਾਂ ਉਹ ਆਸ ਬੰਨੀ ਬੈਠੇ ਕਿ ਮੈਂ MP ਉੱਥੇ ਪਾਰਲੀਮੈਂਟ ਜਾਣਾ।
ਹੂੰ
ਮੇਰਾ ਵਿਚਾਰ ਆ, ਜਿੰਨੀ ਕੁ ਮੇਰਾ ਜ਼ਿੰਦਗੀ ਦਾ ਤਜਰਬਾ, ਸਾਡੀਆਂ ਜਿਹੜੀਆਂ ਪੰਜਾਬ ਦੀਆਂ 4-5 ਮੰਗਾਂ ਪ੍ਰਮੁੱਖ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਹੋਈ, ਉਹਦੀ ਕਾਨੂੰਨ ਬਣਾਉਣਾ ਸਖਤ, ਜਿਹੜੇ 33-33 ਸਾਲ ਤੋਂ ਸਿੰਘ ਨੇ ਬੰਦੀ ਸਿੰਘ ਰਿਹਾ ਕਰਾਉਣੇ, ਬਰਗਾੜੀ ਵਾਲਾ ਮੋਰਚਾ ਜਾਂ ਕੋਈ ਵੀ ਉਹਨਾਂ ਨੂੰ ਨਿਆਂ ਦਿਵਾਉਣਾ, ਜਿਹੜਾ ਪੰਜਾਬ ਆ ਰੁੜਦਾ ਜਾ ਰਿਹਾ ਪੰਜਾਬ ਦੀ ਜਿਹੜੀ ਖੇਤੀ ਆ, ਸਿਸਟਮ ਹੈ, ਉਹਨੂੰ ਬਚਾਉਣਾ।
ਹੂੰ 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 ਹੂੰ। ਹਾਂਜੀ ਹਾਂਜੀ।
ਇਹਨਾਂ ਵਿੱਚੋਂ ਜਾਂ ਜਿਹੜਾ ਪਾਣੀ ਹੈ ਸਾਡਾ ਬਿਲਕੁਲ ਬਰਬਾਦ ਹੋ ਰਿਹਾ ਤੇ ਜਿਹੜੀ ਜ਼ਮੀਨ ਬਰਬਾਦ ਹੋ ਰਹੀ ਇਹਨੂੰ ਬਚਾਉਣਾ ਹੈ, ਚੰਡੀਗੜ੍ਹ ਪੰਜਾਬ ਨੂੰ ਦਿਵਾਉਣਾ ਹੈ, ਜਾਂ ਸਾਡੀ ਕੋਈ ਵੀ ਬੱਚਾ ਇੱਥੇ ਰਹਿਣ ਨੂੰ ਤਿਆਰ ਨਹੀਂ।
ਹੂੰ
ਇੱਕ ਪੰਜਾਬ ਦੀਆਂ ਜਦੋਂ ਲੀਰਾਂ ਹੋਈਆਂ, ਪਹਿਲਾਂ ਦੋ ਪੰਜਾਬ ਦੇ ਹਿੱਸੇ ਬਣੇ, ਚੜ੍ਹਦਾ ਤੇ ਲਹਿੰਦਾ, ਪਾਕਿਸਤਾਨ ਬਣਨ ਸਮੇਂ 15 ਅਗਸਤ 14 ਅਗਸਤ 1947 ਨੂੰ।
ਹੂੰ ਹੂੰ
ਉਸ ਤੋਂ ਬਾਅਦ ਤਿੰਨ ਲੀਰਾਂ ਬਣੀਆਂ, ਹਿਮਾਚਲ, ਹਰਿਆਣਾ ਤੇ ਪੰਜਾਬ।
ਹੂੰ
ਹਿਮਾਚਲ ਨੇ ਇੱਕ 1 ਨਵੰਬਰ 1966 ਨੂੰ ਇਹ ਤਿੰਨ ਲੀਰਾਂ ਹੋਈਆਂ, ਪੰਜਾਬੀ ਸੂਬੀ ਬਣੀ, ਸੂਬਾ ਨਹੀਂ ਕਹਿ ਸਕਦੇ ਕਿਉਂਕਿ ਡੇਢ ਕੁ ਤਾਂ ਇਹਦੇ ਤੇ ਦਰਿਆ ਹੀ ਰਹਿ ਗਿਆ ਤੇ ਉਹ ਇੱਕ ਹੀ ਬਿਆਸ ਆ, ਉਹ ਵੀ ਬੇਆਸ, ਸਾਰਾ ਪਾਣੀ ਰਾਜਸਥਾਨ ਜਾਂਦਾ, ਰਾਵੀ ਦਾ ਅੱਧੇ ਕੁ ਚੋਂ ਨਹਿਰ ਨਿਕਲਦੀ ਸਤਲੁਜ ਤੋਂ, ਸਤਲੁਜ ਦਾ ਗੰਦਾ ਨਾਲਾ ਹੀ ਆ, ਠੀਕ ਹੈ ਜੀ।
ਹੂੰ
ਉਹ ਜਿਹੜੇ ਉਸ ਸਮੇਂ ਉਹਨਾਂ ਨੇ ਕਾਨੂੰਨ ਬਣਾਇਆ ਵੀ ਜਿਹੜਾ 1966 ਤੋਂ ਰਹਿੰਦਾ ਉਹ ਹੀ ਜ਼ਮੀਨ ਲੈ ਸਕਦਾ, ਉਹ ਹੀ ਵੋਟ ਬਣਾ ਸਕਦਾ, ਨੌਕਰੀ ਕਰ ਸਕਦਾ। ਪੰਜਾਬ ਨੂੰ ਸ਼ਾਮਲਾਟ ਬਣਾਤਾ, ਕਿਸੇ ਸਿਆਸੀ ਪਾਰਟੀ ਨੇ ਅੱਗੇ ਹੋ ਕੇ ਗੱਲ ਨਹੀਂ ਕੀਤੀ।
ਹੂੰ
ਦੂਸਰੀ ਗੱਲ, ਰਾਜਸਥਾਨ ਕੋਲ ਸਟੇਟ ਹੈ, ਉਹਨੇ ਵੀ ਕਾਨੂੰਨ ਬਣਾਇਆ ਵੀ ਉਤੋਂ ਦਾ ਰਹਿੰਦਾ ਬੰਦਾ ਵੀ ਉੱਥੇ ਜ਼ਮੀਨ ਲੈ ਸਕਦਾ, ਵੋਟ ਬਣਾ ਸਕਦਾ। ਗੁਜਰਾਤ 10 ਸਾਲ ਦਾ ਡੋਮਿਸਾਈਲ ਆ, 10 ਸਾਲ ਇੱਥੇ ਹੋਣ ਤਾਂ ਉੱਥੇ ਵੋਟ ਬਣ। ਇਹ ਪੰਜਾਬ ਦੇ ਵਿੱਚ ਬੱਚਿਆਂ ਨੇ ਕੋਈ ਜੌਬ ਦਾ ਜਗ੍ਹਾ ਨਹੀਂ ਛੱਡੀ। ਜਿੰਨੀਆਂ ਚੰਗੀਆਂ ਸਰਕਾਰੀ ਜੌਬਾਂ ਨੇ ਉਹ ਦੂਜੀਆਂ ਸਟੇਟਾਂ ਲੈ ਕੇ ਜਦੋਂ ਮਰਜ਼ੀ ਕੋਈ ਵੋਟ ਬਣਾਉਂਦਾ। ਪੰਜਾਬ ਦੇ ਵਿੱਚ ਤਾਂ ਜਿਹੜੇ ਸਿੱਖ ਮਿਨੋਰਟੀ ਚ ਆਉਣ ਵਾਲੇ ਨੇ ਹਾਲਾਤ, ਕਿਹੜੇ ਸਿਆਸੀ ਪਾਰਟੀ ਨੇ ਹੁਣ ਤੱਕ ਇਹ ਕੰਮ ਕੀਤਾ? ਇਹ ਕੀ ਸਾਡੇ ਵੀਰ ਜਾ ਕੇ ਬੰਦੇ ਮਾਨ ਸਾਹਿਬ ਹੋਣਾਂ ਨੇ ਕਦੀ ਇਹਨਾਂ ਵਿਚਾਰਾਂ ਤੇ ਗੱਲ ਕੀਤੀ, ਲੜਾਈ ਲੜੀ ਆ? ਜੇ ਉਹ 2-3 ਮਿੰਟ ਬੋਲਦੇ ਨੇ, ਬੰਦ ਕਰ ਦਿੰਦੇ ਨੇ, ਉਹ ਹੀ ਉੱਥੇ ਗੱਲ ਨਹੀਂ ਕਰ ਦਿੰਦੇ, ਹਨਾ? ਕਿੰਨਾ ਖਜਗਣ ਪਿਆ, ਮਤਲਬ ਸੈਂਟਰ ਦੀ ਜਿਹੜੀ ਪਾਲਿਸੀ ਹੈ ਉਹ ਹੀ ਨਹੀਂ ਸਹੀ। ਉਹ ਖੇਤਰੀ ਪਾਰਟੀ ਕੋਈ ਜਿਹੜੀ ਮਾੜੀ ਮੋਟੀ ਚੱਲਦੀ ਸੀ, ਉਹਨਾਂ ਖੇਤਰੀ ਪਾਰਟੀ ਖਤਮ ਕਰ ਦਿੱਤੀ ਆ ਉਸ ਪਾਲਿਸੀ ਨਾਲ। ਚਲੋ ਫੇਰ ਵੀ ਜੇ ਜਾਂਦੇ ਆ ਤਾਂ ਸਾਨੂੰ ਖੁਸ਼ੀ ਹੋਵੇਗੀ ਕਿ ਪਾਰਲੀਮੈਂਟ 'ਚ ਕਦੇ ਕਈ ਵਾਰੀ ਦਿਮਾਗ 'ਚ ਮਨੁੱਖ ਦੇ, ਕਿਸੇ ਵੀ ਇਨਸਾਨ ਦੇ ਆਉਂਦੀ ਜਾਂ ਪਾਰਟੀ ਸੰਸਥਾ ਦੇ ਆਉਂਦੀ ਹੈ, ਉਹਨੂੰ ਕਰ ਲੈਣੀ ਚਾਹੀਦੀ ਹੈ। ਉਹਨਾਂ ਨੂੰ ਜਾਣਾ ਚਾਹੀਦਾ ਪਾਰਲੀਮੈਂਟ। ਦੇਖਾਂਗੇ ਇਹ ਆਉਣ ਵਾਲੇ ਸਮੇਂ ਦੇ ਗਰਭ 'ਚ ਆ ਤੇ ਪੰਜਾਬ ਲਈ, ਸਿੱਖਾਂ ਲਈ ਸਾਡੇ ਵੀਰ ਮੈਂਬਰ ਪਾਰਲੀਮੈਂਟ ਜਾ ਕੇ ਬਣ ਕੇ ਉੱਥੇ ਕੀ ਕਰਦੇ ਨੇ ਜਾਂ ਕਿਹੜਾ ਉੱਥੋਂ ਚੰਗੀ ਪੈਸੇ ਲਿਆਉਂਦੇ ਨੇ। ਪੰਜਾਬ ਦੇ ਸਿਰ ਹਰ ਬੱਚੇ ਦੇ ਜੰਮਦੇ ਸਿਰ ਕਰਜ਼ਾ ਹੈ, ਕਿੰਨੇ ਲੱਖ ਕਰੋੜ ਕਰਜ਼ਾ, ਉਹ ਵਧੀ ਜਾ ਰਿਹਾ, ਘਟਦੀ ਜਾ ਰਿਹਾ। ਤੇ ਪੰਜਾਬ ਦੇ ਹਾਲਾਤ ਜਿਹੜੇ ਸਾਨੂੰ ਪਤਾ ਹੀ ਆ ਕਿ 200-250 ਬੱਚਾ ਹਰ ਮਹੀਨੇ ਜਾ ਰਿਹਾ ਬਾਹਰ, ਸੌਰੀ, ਹਰ ਰੋਜ਼ ਜਾ ਰਿਹਾ ਵਿਦੇਸ਼ ਵਿੱਚ।
ਹਾਂਜੀ ਹਾਂਜੀ
ਤੇ 30 ਤੋਂ 40 ਹਜ਼ਾਰ ਕਰੋੜ ਰੁਪਈਆ ਸਾਲਾਨਾ ਲਿਜਾ ਰਿਹਾ ਬਾਹਰ। ਇਹ ਜ਼ਮੀਨਾਂ ਬਿਲਕੁਲ ਨਹੀਂ ਰਹਿਣੀਆਂ ਕਿਸੇ ਸੂਰਤ। ਅੱਜ ਕੈਨੇਡਾ, ਅਮਰੀਕਾ ਦੀ ਇਹ ਹਾਲਤ ਆ, 15-18 ਲੱਖ ਤੋਂ ਡਾਲਰ ਤੋਂ ਘੱਟ ਘਰ ਨਹੀਂਗਾ। ਇੱਕ ਬੱਚੇ ਨੂੰ ਸਾਰਾ ਜ਼ੋਰ ਲਾ ਕੇ ਉਹ ਡਾਊਨ ਪੇਮੈਂਟ ਦੇਣ ਲਈ ਵੀ ਉਹਨੂੰ 5, 7, 10 ਕਿੱਲੇ ਵੇਚਣੇ ਪੈਣਗੇ ਪੰਜਾਬ, ਅਦਰਵਾਈਜ਼ ਡਾਊਨ ਪੇਮੈਂਟ ਨਹੀਂ ਦੇ ਸਕਦਾ। ਇਹ ਸਾਡੇ ਪੰਜਾਬ ਦਾ ਹਾਲਾਤ ਬਣੀ ਆ ਤੇ ਇਹਦੇ ਵਾਸਤੇ ਕਿਸੇ ਕੋ ਕੀ ਪ੍ਰੋਜੈਕਟ ਆ ਤੇ ਸਰਕਾਰ ਕੋ ਕੀ ਲੈ ਸਕਦਾ, ਇਹ ਪਤਾ ਲੱਗੂਗਾ ਜੀ ਆਉਣ ਵਾਲੇ।
ਉਦੋਂ ਪਹਿਲਾਂ ਸੀ ਇਹਦੇ ਜ਼ਿੰਮੇਵਾਰ ਕੌਣ ਆ? ਜ਼ਿਆਦਾ ਲੋਕ ਤਾਂ ਅਕਾਲੀ ਦਲ ਨੂੰ ਕਹਿੰਦੇ ਆ, ਮੈਂ ਤਾਂ ਕਹਿੰਦਾ ਸਾਰੇ ਪੰਜਾਬੀ ਅਸੀਂ ਜ਼ਿੰਮੇਵਾਰ ਆ ਵੀ ਸਾਰਿਆਂ ਨੇ ਡਿਊਟੀ ਨਿਭਾਈ ਨਹੀਂਗੀ। ਜਿੰਨੇ ਪੋਲੀਟੀਸ਼ੀਅਨ ਆ ਅੱਜ ਕੱਲ੍ਹ ਤਾਂ ਟਰਸਟ ਹੀ ਨਹੀਂ ਉਹਨਾਂ ਦੇ ਰਿਹਾ, ਪਤਾ ਨਹੀਂ ਕਿਹੜੀ ਪਾਰਟੀ ਕਿਹਨੇ ਕਦੋਂ ਚੱਲ ਜਾਣਾ ਹੈਗਾ, ਤੇ ਇਹਦਾ ਹੁਣ ਹੱਲ ਤਾਂ ਕੋਈ ਦੀਂਹਦਾ ਨਹੀਂ।
ਬਿਲਕੁਲ ਜੀ, ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਨਹੀਂ, ਇਹਦਾ ਹੱਲ ਹੈਗਾ ਜੀ। ਤੇ ਮੈਂ ਇਹ ਦੱਸਣਾ ਚਾਹੁੰਦਾ, ਕਿਸੇ ਪਾਰਟੀ ਨੂੰ ਦੋਸ਼ ਦੇਣ ਦੀ ਬਜਾਏ ਸੋਚੇ ਵੀ ਉਹਨਾਂ ਨੂੰ ਬਣਾਇਆ ਕਿਹਨੇ ਆ, ਵੋਟਾਂ ਕਿਹਨੇ ਪਾਈਆਂ।
ਹਾਂ ਹਾਂ ਹਾਂ
ਵੋਟ ਤਾਂ ਲੋਕ ਪਾਉਂਦੇ ਨੇ ਜੀ।
ਹਾਂ
ਜਿਸ ਮੁਲਕ ਦੇ ਵਿੱਚ, ਜਿਸ ਸਟੇਟ ਦੇ ਵਿੱਚ ਐਮਐਲਏ ਐਮਪੀ ਦੀ ਟਿਕਟ ਵਿਕੂਗੀ 2-4 ਕਰੋੜ ਦੀ, ਜਿਸ ਮੁਲਕ ਸਟੇਟ ਵਿੱਚ ਐਮਐਲਏ ਪੈਸੇ ਖਰਚੂਗਾ 20-20, 25-25 ਕਰੋੜ ਐਮਪੀ ਬਣਨ ਲਈ, ਉਸ ਮੁਲਕ ਦੀ ਧਰਤੀ ਦੀ ਕੌਮ ਦੀ ਕੋਈ ਕਿਸਮਤ ਬਦਲ ਨਹੀਂ ਸਕਦਾ ਕਦੇ ਵੀ। ਜਿਹੜਾ ਹੁਣ ਐਮਐਲਏ ਐਮਪੀ ਹੁਣ 5-5, 7-7 ਕਰੋੜ ਦੀਆਂ ਟਿਕਟਾਂ ਵਿਕੀਆਂ ਜੀ ਪਾਰਟੀਆਂ ਨੇ, 20-20, 25-25 ਕਰੋੜ ਕਈਆਂ ਦੇ ਉੱਤੇ ਲਾਉਣਾ, ਉਹ ਮੂਰਖ ਵਾ, ਉਹ ਪਾਗਲ ਵਾ, ਜਿਹੜੇ ਪੈਸੇ ਇੰਨੇ ਲਾ ਕੇ ਘਰੇ ਬੈਠਣਗੇ।
ਹੂੰ ਹੂੰ
ਉਹਨਾਂ ਨੇ ਫਿਰ ਬਣਾਉਣੇ ਵੀ ਆ, ਉਹਨਾਂ ਨੇ ਫਿਰ ਰੇਤ ਦੀਆਂ ਖੱਡਾਂ ਵਿੱਚ ਖਾਣੀਆਂ, ਉਹਨਾਂ ਨੇ ਸੜਕ।
ਦੀ ਬਜਰੀ, ਰੋੜੀ, ਸੀਮੈਂਟ ਖਾਣਾ, ਲੁੱਕ ਖਾਣਾ ਉਹਨਾਂ ਨੇ। ਉਹਨਾਂ ਨੇ ਬਾਹਰੋਂ ਵੱਡੇ ਵੱਡੇ ਆਉਣੇ, ਫੰਡ ਲੈਣੇ, ਉਹ ਵੱਡੀਆਂ ਕਿਸੇ ਫੈਕਟਰੀ ਨਹੀਂ ਲੱਗਣ ਦੇਣੀ, ਪੈਸੇ ਖਾਣੇ ਆ। ਜਿੰਨਾ ਚਿਰ ਇਲੈਕਸ਼ਨ ਦੇ ਵਿੱਚ ਟਿਕਟ ਵਿਕੂਗੀ, ਪੈਸਾ ਖਰਚ ਹੋਊਗਾ, ਬਿਲਕੁਲ ਤਬਦੀਲੀ ਨਹੀਂ ਹੋ ਸਕਦੀ। ਇਹ ਲੋਕ ਸੋਚਦਾ ਇੱਕ ਇੱਕ ਪਿੰਡ ਨੂੰ ਹੁਣ ਇਹ ਸਬੂਤ ਦੇ ਸਕਦੇ, ਵੀਡੀਓ ਬਣਾ ਸਕਦੇ ਆ। ਕਈਆਂ ਇੱਕ ਝੋਲਾ ਚੱਕਣਾ ਨੂੰ ਕਈਆਂ ਪਾਰਟੀਆਂ ਨੇ ਦਿੱਤਾ ਵੀ ਸਾਡੀ ਪਾਰਟੀ ਦਾ ਲੱਖ ਰੁਪਈਆ, ਪਰ ਹੈਡ ਵੋਟ ਦਾ 2000 ਰੁਪਈਆ। ਜਿੱਥੇ ਲੋਕ ਇਹ ਕੰਮ ਜੇ ਮੁਲਕ ਚ ਹੋਊਗਾ, ਉੱਥੇ ਉਹ ਮੁਲਕ ਨਹੀਂ ਬਦਲ ਸਕਦਾ। ਇੱਥੇ ਡੈਮੋਕ੍ਰੇਸੀ ਹੈ ਹੀ ਨਹੀਂ। ਡੈਮੋਕ੍ਰੇਸੀ ਉੱਥੇ ਜਿੱਥੇ ਲੋਕਾਂ ਨੂੰ ਵੋਟ ਦਾ ਪਤਾ ਹੁੰਦਾ ਮੇਰੀ ਵੋਟ ਨਾਲ ਕੀ ਹੋਣਾ।
ਨਹੀਂ ਪਾਲਾ ਜੀ, ਨੋ ਡੈਮੋਕ੍ਰੇਸੀ ਤਾਂ ਹੈ ਨਹੀਂ ਗੀ। ਲੋਕ ਵੀ ਨਾ ਦੇਖਿਆ ਮਾੜਾ ਜਿਹਾ ਕਹਿ ਦਿਓ ਸਾਨੂੰ ਜੀ ਅਸੀਂ ਬੱਸਾਂ ਫ੍ਰੀ ਕਰ ਦੇਣੀਆਂ ਬੀਬੀਆਂ ਲਈ, ਸਾਨੂੰ ਜੀ ਬਿਜਲੀ ਦਾ 100 ਯੂਨਿਟ ਫ੍ਰੀ ਦੇ ਦੇਣਾ, ਵੀ ਲੋਕ ਇੰਨਾ ਵੀ ਨਹੀਂ ਪੁੱਛਦੇ ਵੀ ਤੁਹਾਡੇ ਟੈਕਸ ਦੇ ਪੈਸੇ ਕੱਟੇ ਉਹਨੇ ਕਿਹੜੇ ਜੇਬਾਂ 'ਚ ਦੇਣੇ ਆ, ਉਹੀ ਤੁਹਾਨੂੰ ਮੋੜ ਕੇ ਦੇ ਦੇਣੇ ਆ ਜਾਂ ਹੋਰ ਕਰਜ਼ਾ ਲੈ ਕੇ ਤੁਹਾਨੂੰ ਸਬਸਿਡੀ ਦੇ ਦੇਣਗੇ। ਜੋਬਾਂ ਤਾਂ ਕ੍ਰੀਏਟ ਹੋ ਹੀ ਨਹੀਂ ਰਹੀਆਂ ਕੋਈ ਵੀ।
ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਪੰਜਾਬ ਦਾ ਲੋਕ, ਪੰਜਾਬ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਹੈ ਤੇ ਇੱਥੇ ਮੋਸਟਲੀ ਪਿੰਡਾਂ 'ਚ ਲੋਕ ਵਸਦੇ ਨੇ, ਠੀਕ ਹੈ।
ਹੂੰ
ਤੁਸੀਂ ਪਿੰਡ ਦੇ ਸਰਵੇਖਣ ਕਰੋ, ਜਿਹੜਾ 12,787 ਦੇ ਕਰੀਬ ਪਿੰਡ ਨੇ, 13,000 ਦੇ ਕਰੀਬ, ਮੇਰਾ ਖਿਆਲ ਨਹੀਂ ਤੁਹਾਨੂੰ 100 ਪਿੰਡ ਮਿਲੇਗਾ ਜਿਹਦੇ ਸਰਪੰਚ ਨੂੰ ਪਤਾ ਹੋਊਗਾ ਗ੍ਰਾਮ ਸਭਾ ਕੀ ਹੁੰਦੀ, ਪੰਚਾਇਤ ਦੇ ਅਧਿਕਾਰ ਕਿੰਨੇ ਹੁੰਦੇ।
ਹੂੰ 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 ਹੂੰ
ਪੰਚਾਇਤ ਇੱਕ ਸਰਕਾਰ ਹੁੰਦੀ ਹੈ ਪੂਰੀ ਫੁੱਲ, ਉਹ ਉਹਦੇ ਅਧਿਕਾਰ ਉਹਦੇ ਪੁੱਛੇ ਤੋਂ ਬਿਨਾਂ ਕੋਈ ਇੱਥੇ ਗੰਦੀ ਫੈਕਟਰੀ ਨਹੀਂ ਰੱਖ ਸਕਦੀ, ਕੋਈ ਗਲਤ ਸੜਕ ਨਹੀਂ ਨਿਕਲ ਸਕਦੀ।
ਹੂੰ ਹੂੰ ਹੂੰ
ਉਹ ਸਾਲ 'ਚ ਦੋ ਵਾਰੀ ਕੋਈ ਨਹੀਂ ਕਰਦਾ।
ਹੂੰ
ਕਿਸੇ ਕਿਸੇ ਨੂੰ ਪੁੱਛ ਕੇ ਦੇਖ ਲਓ ਸਰਪੰਚ ਨੂੰ ਕਿ ਤੇਰੇ ਪਿੰਡ ਦੀ ਇੱਕ ਖੇਤ ਜ਼ਮੀਨ ਦੇ ਦੋਵਾਂ ਫਸਲਾਂ ਦਾ, ਝੋਨੇ ਕਣਕ ਦਾ 5000 ਰੁਪਈਆ ਪਰ ਏਕੜ ਸਰਕਾਰ ਨੂੰ ਜਾਂਦਾ ਹੈ, ਤੇ ਜੇ ਤੁਹਾਡਾ 1000 ਏਕੜ ਵਾ ਪਿੰਡ ਦੀ ਜ਼ਮੀਨ ਤੇ ਕਿੰਨਾ ਹੋਊਗਾ ਪੈਸਾ, ਤੇ ਤੇਰੇ ਹੁਣ ਤੱਕ ਲੱਗੇ ਕਿੰਨੇ ਪੰਜਾਬ, ਇਹ ਦੱਸੋ।
ਹੂੰ ਹੂੰ
ਉਹਨਾਂ ਨੂੰ ਪਤਾ ਹੀ ਨਹੀਂ। ਇਹ ਕਾਰਨ ਕੀ ਆ? ਜਿਹੜੀ ਸਾਡਾ ਸਾਰਾ ਸਿਸਟਮ ਸੀ, ਢਾਂਚਾ ਸੀ, ਉਹ ਵਿਗੜ ਗਿਆ। ਇਹ ਨਹੀਂ ਮੈਂ ਕਹਿੰਦਾ ਵੀ ਸਰਕਾਰਾਂ ਕਰਪਟ ਆ, ਪਹਿਲਾਂ ਲੋਕ ਕਰਪਟ ਨੇ।
ਹੂੰ
ਲੋਕ ਸਹੀ ਵੋਟ ਪਾਉਣਗੇ। ਕਿਹੜੇ ਬੰਦੇ ਨੂੰ ਨਹੀਂ ਪਤਾ ਸਾਡੇ ਇਲਾਕੇ ਦਾ ਜਿਹੜਾ ਅਸੀਂ ਐਮਐਲਏ ਚੁਣਨ ਲੱਗੇ ਆ, ਇਹ ਰੇਤ ਮਾਫੀਆ, ਇਹ ਸਮੈਕ ਵੇਚਦਾ, ਇਹ ਡੋਡੇ ਵੇਚਦਾ, ਇਹਦੇ 4-5 ਖੇਤ ਜ਼ਮੀਨ ਦੇ ਹੁਣ 100 ਕਿੱਦਾਂ ਬਣ ਗਏ, ਕਿਹੜੇ ਨੂੰ ਨਹੀਂ ਪਤਾ?
ਹੂੰ
ਕਿਹੜੇ ਪਿੰਡ ਦੇ ਬੰਦੇ ਨੂੰ ਨਹੀਂ ਪਤਾ ਵੀ ਜਿਹੜਾ ਸਰਪੰਚ ਅਸੀਂ ਬਣਾਉਣ ਲੱਗੇ ਆ ਇਹ 2 ਨੰਬਰ ਦਾ ਕੰਮ ਕਰਦਾ।
ਹੂੰ
ਇੱਥੋਂ ਤੱਕ ਹਾਲਾਤ ਪੰਜਾਬ ਦੀ ਬਦਲ ਗਈ, ਸਿੱਖਾਂ ਦੀ ਮਾੜੀ ਕਿਸਮਤ ਕਹਿ ਲਓ। ਕਈ ਵਾਰੀ ਗੁਰਦੁਆਰੇ ਦੇ ਪ੍ਰਧਾਨ ਨੂੰ ਵੀ 2 ਨੰਬਰ ਦੇ ਪੈਸਿਆਂ ਨੂੰ ਬਣਾਉਣਗੇ ਵੀ ਚੰਗਾ ਇਹ ਗੁਰਦੁਆਰਾ ਛੇਤੀ ਬਣ ਜੂ।
ਹੂੰ ਹੂੰ
ਜਿਹੜੀ ਪ੍ਰਭਾਤ ਫੇਰੀਆਂ ਉੱਥੇ ਹੱਸ ਹੱਸ ਕੇ ਭੱਜ ਕੇ ਜਾਣਗੀਆਂ ਉਸ ਘਰੇ ਜਿੱਥੇ 2 ਨੰਬਰ ਦੇ ਪੈਸੇ।
ਨੇਕ ਨੀਅਤ ਦੀ ਕਮਾਈ ਵਾਲੇ ਹਾਲਾਤ ਬਦਲ ਬਹੁਤ ਮਾੜੇ ਆ। ਮੈਂ ਫੇਰ ਦੁਬਾਰਾ ਰਿਪੀਟ ਕਰਦਾ, ਜਿੱਥੇ ਪੈਸਾ ਇਲੈਕਸ਼ਨਾਂ ਤੇ ਖਰਚ ਹੋਊਗਾ, ਟਿਕਟਾਂ ਵਿਕਣੀਆਂ ਤੇ ਲੋਕਾਂ ਨੇ ਨੇਚਰਲੀ ਵਿਕਣਾ ਹੀ ਆ। ਜਿਹੜੇ ਪੈਸੇ ਖਰਚਣੇ ਆ, ਕਾਨਫਰੰਸਾਂ ਵੱਡੀਆਂ ਹੋਣੀਆਂ, ਫਿਰ ਕਾਨੂੰਨ ਕੋਈ ਨਹੀਂ। ਇੱਕ ਐਮਐਲਏ ਬਣਿਆ, ਲੋਕਾਂ ਨੇ ਵੋਟਾਂ ਪਾਈਆਂ ਖੱਪ ਕੇ। ਮੈਂ ਮਾਸਟਰ ਟੀਚਰਸ ਦੀ ਗੱਲ ਕਰਦਾ, ਪ੍ਰਾਇਮਰੀ ਸਕੂਲਾਂ ਦੇ ਟੀਚਰਾਂ ਨੂੰ ਵਕਤ ਪਿਆ ਹੋਇਆ, ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਉਹਨਾਂ ਨੇ ਵੋਟਾਂ ਪਹਿਲਾਂ ਬਣਾਉਣੀਆਂ, ਲਿਸਟਾਂ ਇੰਨੀਆਂ ਗੰਦੀਆਂ। ਮੈਂ ਸ਼ਾਹਕੋਟ ਦੀ ਦੱਸਦਾ, ਇਹ ਚੈਲੰਜ ਵਾ ਜਿਹੜਾ ਮਰਜ਼ੀ ਸਰਕਾਰ ਦਾ ਨੁਮਾਇੰਦਾ ਆ ਕੇ ਸੁਣ ਲੈ। 19,500 ਵੋਟ ਸ਼ਾਹਕੋਟ ਦੀ, 5000 ਬੰਦਾ ਮਰ ਚੁੱਕਾ, ਵੋਟ ਹਜੇ ਵੀ ਲਿਸਟ ਹੈ।
ਸਾਰਾ ਸਿਸਟਮ ਹੀ ਖਰਾਬ ਹੋ ਗਿਆ। ਇੱਕ ਪਾਸੇ ਆਪਾਂ ਹਲੀਮੀ ਰਾਜ ਨੂੰ ਪੰਜਾਬ ਦੇ ਵਿੱਚ ਚਾਹੁੰਦੇ ਆ ਵੀ ਇਹ ਪ੍ਰਾਪਤ ਕਰਕੇ ਤੇ ਸੋਹਣਾ ਰਾਜ ਪ੍ਰਬੰਧ ਚਲਾਇਆ, ਜਿੱਥੇ ਕਰਪਸ਼ਨ ਨਾ ਹੋਵੇ, ਬੇਈਮਾਨੀ ਨਾ ਹੋਵੇ ਤੇ ਉੱਥੇ ਗਰੀਨਰੀ ਹੋਵੇ ਤੇ ਉੱਥੇ ਗੈਂਗਸਟਰਵਾਦ ਨਾ ਹੋਵੇ, ਚੰਗੇ ਸਾਡੀ ਲੀਡਰਸ਼ਿਪ ਹੋਵੇ। ਇੱਕ ਪਾਸੇ ਤਾਂ ਆਪਾਂ ਹੁਣ ਤਕਰੀਬਨ 40 ਸਾਲ ਹੋ ਗਏ ਆ ਇਸ ਪਾਸੇ ਨੂੰ ਫਾਈਟ ਕਰਦੇ, ਹਜ਼ਾਰਾਂ ਸ਼ਹੀਦੀਆਂ ਹੋ ਚੁੱਕੀਆਂ ਹੈਗੀਆਂ। ਤੇ ਜਦ ਪੰਜਾਬ ਦੇ ਵਿੱਚ ਪੋਲੀਟੀਸ਼ਨ ਦਾ ਜੀਵਨ ਦੇਖੀਦਾ, ਆਮ ਲੋਕਾਂ ਦੇਖੀਦਾ, ਉੱਥੇ ਤਾਂ ਇਦਾਂ ਦੀ ਗੱਲ ਕੋਈ ਲੱਗਦੀ ਨਹੀਂ ਗੀ। ਉਹਨਾਂ ਜਿਹੜਾ ਜ਼ਿਆਦਾ ਝੂਠ ਬੋਲਦਾ ਵੀ ਉਹਨੂੰ ਇਹ ਵੋਟਾਂ ਪਾਉਂਦੇ ਆ ਬਸ।
ਦੇਖੋ ਜੀ, ਜਿੰਨਾ ਚਿਰ ਲੋਕਾਂ ਵਿੱਚ ਚੇਤਨਤਾ ਨਹੀਂ ਵੀ ਮੇਰੀ ਵੋਟ ਨਾਲ ਕੀ ਨੁਕਸਾਨ ਹੋਣਾ, ਜਿਹਨੂੰ ਮੈਂ ਪਾਉਣ ਲੱਗਾ ਤੇ ਕੀ ਫਾਇਦਾ ਹੋਣਾ, ਪਹਿਲਾਂ ਤਾਂ ਇਹ ਹੋਣਾ ਚਾਹੀਦਾ। ਹੁਣ ਪਿੰਡਾਂ ਲੋਕ ਏਦਾਂ ਦਾ ਕਰਪਟ ਢਾਂਚਾ ਵਾ, ਕੋਈ ਕਿਸੇ ਪਟਵਾਰੀ ਕੋ ਜਾਣਾ ਫਰਦ ਲੈਣ, ਕਿਸੇ ਮੁਨਸ਼ੀ ਕੋ ਜਾਣਾ, ਤਹਿਸੀਲੇ ਜਾਣਾ, ਕੋਈ ਕੰਮ ਨਹੀਂ ਹੁੰਦਾ। ਉਹ ਫਿਰ ਸਰਪੰਚ ਨੂੰ ਨਾਲ ਜਾਂਦਾ ਬੰਦਾ, ਫਿਰ ਸਰਪੰਚ ਕਹਿੰਦਾ ਜੇ ਤੂੰ ਮੇਰੇ ਤੋਂ ਕੰਮ ਕਰਾਉਣਾ ਵਾ ਤੇ ਮੈਨੂੰ ਵੋਟ ਵੀ ਪਾਉਣੀ ਹੈ। ਫਿਰ ਉਹ ਵੋਟ ਮੇਰੇ ਕਹੇ ਤੇ ਤੂੰ ਕਿਸੇ ਹੋਰ ਨੂੰ ਵੀ ਪਾਉਣੀ ਹੈ, ਮੈਨੂੰ ਤਾਂ ਪਾਉਣੀ ਪਾਉਣੀ ਹੈ। ਉਹ ਫਿਰ ਦੋ ਧੜੇ ਹੁੰਦੇ ਪਿੰਡਾਂ 'ਚ ਤਕਰੀਬਨ ਤਕਰੀਬਨ, ਕਿਤੇ ਤਿੰਨ ਵੀ ਹੋਣਗੇ, ਦੋ ਧੜੇ ਹੁੰਦੇ, ਇੱਕ ਸਾਬਕਾ ਸਰਪੰਚ ਦਾ, ਇੱਕ ਮੌਜੂਦਾ ਹੁੰਦਾ। ਉਹ 30 40 40% ਵੋਟਾਂ ਤੇ ਉਹਨਾਂ ਦੀਆਂ ਹੁੰਦੀਆਂ, ਉਹ ਜਿੱਥੇ ਮਰਜ਼ੀ ਪਵਾ ਲੈਂਦੇ ਆ। ਉਹਨਾਂ ਨੂੰ ਹੀ ਜਿਹੜੇ ਐਮਐਲਏ ਐਮਪੀ ਆਣ ਕੇ ਪੈਸੇ ਫੜਾਉਂਦੇ ਜਾਂ ਚੱਕੋ ਪੈਸੇ, ਇੱਥੋਂ ਤੱਕ ਪੁੱਛਦੇ ਤੁਹਾਡੇ ਪੈਸੇ ਕਿੰਨੇ ਵੋਟਾਂ ਵਿਕਣੀਆਂ ਆ, ਚੱਕੋ ਪੈਸਾ ਤੇ ਦਿਓ। ਉਹਨਾਂ ਨੂੰ ਹੁੰਦਾ ਵੀ ਮੇਰੀ ਪਾਰਟੀ ਨਾਲ ਉਹਨਾਂ ਨੇ ਤਨਦੇਹੀ ਨਾਲ ਵੋਟਾਂ ਪਾਉਣੀਆਂ ਖਰਚ ਕਰਕੇ। ਠੀਕ ਹੈ ਜੀ, ਲੋਕਾਂ ਦੇ ਦਿਮਾਗ 'ਚ ਕੰਮ ਹੀ ਸਹੀ ਸਿੱਧਾ ਹੁੰਦਾ ਵਾ। ਕਈ ਵਾਰੀ ਮੈਨੂੰ ਕਿਸੇ ਇੱਕ ਕਿਸਾਨ ਯੂਨੀਅਨ ਨੇ, ਮੈਂ ਨਾਂ ਲੈਣਾ ਉਚਿਤ ਨਹੀਂ ਸਮਝਦਾ, ਵੱਡਾ ਲੀਡਰ ਆ, ਮੈਨੂੰ ਕਹਿੰਦਾ ਸਾਡਾ ਫੋਨ ਤੇ ਕੰਮ ਹੋ ਜਾਂਦਾ। ਮੈਂ ਕਿਹਾ ਤੁਹਾਡਾ ਫੋਨ ਕਰਨਾ ਹੀ ਕਿਉਂ ਪਵੇ? ਏਦਾਂ ਦਾ ਪ੍ਰਸ਼ਾਸਨ ਹੋਏ, ਤੁਸੀਂ ਕਿਉਂ ਫੋਨ ਕਰਕੇ ਕੰਮ ਕਰਾਉਂਦੇ ਹੋ? ਤੁਹਾਡਾ ਤੁਹਾਨੂੰ ਸਿਫਾਰਿਸ਼ ਕਰਨੀ ਕਿਉਂ ਪਵੇ? ਇੱਕ
ਨਹੀਂ ਪਾਲਾ ਸਿੰਘ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਵੀ ਅੱਗੇ ਪੰਜਾਬ 'ਚ ਗਿਆ 23 ਸਾਲ ਦੇ ਵਿੱਚ, ਮੈਂ ਦੇਖਿਆ ਵੀ ਕੋਈ ਵੀ ਸਰਪੰਚ ਕੋ ਸਿਫਾਰਸ਼ ਪਾਉਣ ਬਜ਼ੁਰਗ ਜਾਂਦੇ ਨਹੀਂ ਸੀ ਹੁੰਦੇ। ਹਰੇਕ ਬਜ਼ੁਰਗ ਦਾ ਆਪਣਾ ਇੰਨਾ ਦਬਕਾ ਹੁੰਦਾ ਸੀਗਾ, ਹਿੰਮਤ ਨਹੀਂ ਪੈਂਦੀ ਹੁੰਦੀ ਸੀ ਵੀ ਬਿਨਾਂ ਹੀ ਪੁੱਛੇ ਪਿੰਡ 'ਚ ਵੜ ਜਾਣ ਪੁਲਿਸ ਵਾਲੇ। ਤੇ ਹੁਣ ਮੈਂ ਦੇਖਿਆ ਲੋਕ ਨਾ ਕਹਿੰਦੇ ਜੀ ਤੁਸੀਂ ਤਾਂ ਬਾਹਰ ਬੈਠੇ ਆ ਜੀ, ਮੈਨੂੰ ਕਈ ਵਾਰੀ ਕਹਿੰਦੇ ਆ ਸਾਨੂੰ ਇਹਨਾਂ ਤੇ ਲੋੜ ਪੈਂਦੀ ਆ ਜੀ, ਸਾਨੂੰ ਇਹਨਾਂ ਨਾਲ ਚੱਲਣਾ ਪੈਂਦਾ। ਮੈਂ ਕਈ ਵਾਰ ਸੁਣਿਆ, ਪਰ ਲੋਕਾਂ ਆਪਣੇ ਆਪ 'ਚ ਜਿੱਦਾਂ ਨਾ ਜਿਹੜੀ ਹੁੰਦੀ ਆ, ਜਿਹੜੀ ਪੁਰਾਣੀ ਬਜ਼ੁਰਗਾਂ ਦੇ ਵਿੱਚ ਗੱਲ ਸੀ, ਬੇਸ਼ੱਕ ਪੜ੍ਹੇ ਲਿਖੇ ਨਹੀਂ ਸੀਗੇ, ਉਹ ਗੱਲ ਮੈਨੂੰ ਨਾ ਇੱਦਾਂ ਲੱਗਦਾ ਵੀ ਜਿੱਦਾਂ ਹੁਣ ਬਹੁਤਿਆਂ 'ਚ ਹੈ ਨਹੀਂ ਗੀ, ਕੁਛ ਲੋਕਾਂ 'ਚ ਹੋਊਗੀ।
ਨਹੀਂ, ਇਹਦੇ ਕਾਰਨ ਵੀ ਹੈ ਜੀ, ਉਦੋਂ ਬਜ਼ੁਰਗਾਂ 'ਚ।
ਸਹਿਣਸ਼ੀਲਤਾ ਵੀ ਸੀ ਸਾਰਿਆਂ 'ਚ ਜ਼ਿਆਦਾਤਰ।
ਹੂੰ
ਹੁਣ ਸ਼ਹਿਰ ਕੀ, ਹੁਣ ਤਾਂ ਬਿੱਲ ਲੇਟ ਹੁੰਦਾ ਹੋਵੇ ਨਾ, ਬਿੱਲ ਬੰਦਾ ਲਾਈਨ ਲੱਗਣ ਤੋਂ ਇਲਾਵਾ ਦੂਏ ਬੰਨੇ ਜਾ ਕੇ 100 ਰੁਪਇਆ ਦੇ ਕੇ ਕਹਿੰਦਾ ਮੇਰਾ ਬਿੱਲ ਪਹਿਲਾਂ ਲੈ ਲਾ ਬਿਜਲੀ ਦਾ।
ਹੂੰ
ਆਹ ਹਾਲਾਤ ਬਣੇ ਨੇ।
ਹੂੰ
ਲੋਕਾਂ ਟਾਈਮ, ਲੋਕਾਂ ਕੋਲ ਸ਼ਹਿਰ ਦਾ ਟਾਈਮ ਨਹੀਂ, ਉਹ ਸੋਚਦੇ ਵੀ ਮੈਨੂੰ ਗੇੜਾ ਨਾ ਲੱਗੇ, ਮੈਂ ਸਰਪੰਚ ਨੂੰ ਲੈ ਜਾ ਜਾਂ ਫਲਾਣੇ ਮੋਹਤਬਰ ਬੰਦੇ ਨੂੰ ਲੈ ਜਾ।
ਹੂੰ। ਪਾਲਾ ਸਾਹਿਬ, ਮੈਂ ਵੀ ਇਕੱਲਾ ਵੀ ਪੰਜਾਬ 'ਚ ਕਈ ਵਾਰੀ ਗਿਆ, ਆਪਾਂ ਇਕੱਠੇ ਵੀ ਗਏ ਆ।
ਆਹ ਹਾਲਾਤ।
ਮੈਂ ਜੋ ਮਰਜ਼ੀ ਹੋਵੇ, ਮੈਂ ਰਿਸ਼ਵਤ ਨਹੀਂ ਦੇਈਦੀ, ਪਰ ਉਹਨਾਂ ਹੈ ਹੀ ਨਹੀਂ। ਉਹ ਤਾਂ ਮੈਨੂੰ ਇੱਥੇ ਕਈ ਬੰਦੇ ਮਿਲੇ ਬਾਹਰੋਂ, ਕਹਿੰਦੇ 50-50 ਨੋਟ ਰੱਖ ਲਈਦੇ ਆ, ਜੇ ਕੋਈ ਮਿਲਦਾ ਨੂੰ 50 ਰੁਪਏ ਦੇ ਦਈਏ। ਮੈਂ ਕਿਹਾ ਤੁਸੀਂ ਤਾਂ ਰਿਸ਼ਵਤ ਨੂੰ ਵਧਾ ਰਹੇ ਆ, ਤੁਸੀਂ ਤਾਂ ਪੰਜਾਬ ਨੂੰ ਤਬਾਹ ਕਰਨ ਲੱਗੇ ਆ ਤੁਸੀਂ ਤਾਂ। ਬਈ ਸਾਡੇ ਲੋਕਾਂ ਨੂੰ ਵੀ ਚਾਹੀਦਾ ਭਾਈ ਨਹੀਂ ਰਿਸ਼ਵਤ ਦੇਣੀ, ਕੰਮ ਕੋਈ ਗੱਲ ਨਹੀਂ, 2 ਵੀਕਾਂ ਇੱਕ ਵੀਕ ਲੇਟ ਹੋ ਜਾਊਗਾ। ਅਸੀਂ ਗਜਾਈ ਜਾਂਦੇ ਆ ਤੇ ਬੜੀ ਤਾਂ ਸ਼ਰਮ ਆਉਂਦੀ ਆ। ਕਈ ਬੰਦੇ ਤਿਲਕ ਲਾਇਆ ਹੁੰਦਾ ਮੱਥੇ ਤੇ, ਕਈਆਂ ਦੇ ਦਾੜਾ ਪ੍ਰਕਾਸ਼ ਕੀਤਾ ਹੁੰਦਾ, ਉਹ ਜਾਂ ਰਿਸ਼ਵਤ ਦੇ ਕੇਸਾਂ ਨੂੰ ਕੜੀਆਂ ਫੜ ਕੇ ਲੈ ਕੇ ਜਾਂਦੇ ਆ, ਮੈਨੂੰ ਸ਼ਰਮ ਆਉਣ ਲੱਗ ਪੈਂਦੀ ਵੀ ਆਹ ਧਰਮੀ ਬੰਦਿਆਂ ਦਾ ਹਾਲ ਆ ਬਈ ਇਹਨਾਂ ਨੇ ਤਿਲਕ ਵੀ ਲਾਇਆ, ਦਸਤਾਰ ਬੰਨੀ ਆ, ਜੇ ਕਿਸੇ ਦੇ ਕੁਛ ਆ, ਆਸਥਾ ਕਈ ਵੱਖ ਵੱਖ ਆ, ਉਹ ਸਾਰੀ ਆਸਥਾ ਵਾਲੇ ਬੰਦੇ ਹੀ ਰਿਸ਼ਵਤ ਲੈ ਰਹੇ ਆ ਇਸ ਵੇਲੇ।
ਨਹੀਂ, ਉਹਦਾ ਪੁਰੇਵਾਲ ਸਾਹਿਬ ਰੀਜ਼ਨ ਲੱਭਣਾ ਪਊ ਕਿਉਂ ਲੈ ਰਹੇ ਨੇ। ਪਹਿਲੀ ਗੱਲ, ਜਿਹੜੀਆਂ ਸਰਕਾਰੀ ਪੋਸਟਾਂ ਬਹੁਤੀਆਂ ਚੋਂ ਪੈਸੇ ਦੇ ਕੇ ਲੱਗਦੇ, ਦੂਸਰਾ ਉਹਨਾਂ ਨੂੰ ਉਹ ਮਹੀਨਾ ਭਰਨਾ ਪੈਂਦਾ।
ਹਾਂ ਹਾਂ ਹਾਂ
ਜਿਹੜੇ ਉੱਥੇ ਦੇ ਲੋਕਲ ਲੀਡਰ ਨੇ ਮਹੀਨਾ ਭਰਦੇ, ਉਹ ਜਦੋਂ ਉਹਨਾਂ ਨੇ ਮਹੀਨਾ ਭਰਨਾ, ਉਹ ਆਪਣੀ ਤਨਖਾਹ ਚੋਂ ਤਾਂ ਦੇਣਗੇ ਨਹੀਂ।
ਹਾਂ
ਜੇ ਉਹਨਾਂ ਨੇ ਰੋਜ਼ ਦਾ 1000 1500 ਕਮਾਉਣਗੇ ਤੇ 40 50 ਹਜ਼ਾਰ ਨੂੰ ਉਹ ਦੇਣਗੇ ਐਮਐਲਏ ਨੂੰ ਜਾਂ ਉਹ ਦੇਣਗੇ ਮੋਤਬਰ ਨੂੰ, ਜਿਹੜਾ ਵੀ ਲੀਡਰ ਹੈ।
ਹਾਂ ਹਾਂ ਹਾਂ।
ਇਹ ਸਿਸਟਮ ਗਲਤ ਆ, ਸਿਸਟਮ ਹੀ ਗਲਤ ਆ ਸਾਰਾ। ਬਲੱਡ ਜਿਹੜਾ ਸਾਡਾ ਖੂਨ ਆ, ਉਹ ਬਿਲਕੁਲ ਰਿਸ਼ਵਤਖੋਰ ਹੋ ਗਿਆ। ਇਹਦੇ ਗੁਰੂ ਕਿਰਪਾ ਕਰੇ ਕਿਤੇ ਅਗਲੀ ਜਨਰੇਸ਼ਨ ਵਿੱਚ ਬਲੱਡ ਹੀ ਚੇਂਜ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ।
ਪਰ ਜੇ ਸਾਰੇ ਲੋਕ ਨਾ ਦੇਣ, ਫਿਰ ਕੀ ਸਰਕਾਰ ਕੀ ਕਰ ਸਕਦੀ?
ਜਿਹੜੇ ਹਾਲਾਤ ਬਣੇ।
ਕੁਛ ਵੀ ਨਹੀਂ ਕਰ ਸਕਦੀ, ਨਾ ਐਮਐਲਏ ਕੁਛ ਕਰ ਸਕਦਾ, ਨਾ ਕੋਈ ਮਿਨਿਸਟਰ ਕਰ ਸਕਦਾ।
ਇਹਦੀ ਵੀ ਸੁਣ ਲਓ ਜੀ। ਮੈਂ ਇੱਕ ਡੀਸੀ ਸਾਹਿਬ ਨੂੰ ਮਿਲਿਆ, ਨਾਈਸ ਬੰਦਾ।
ਹੂੰ
ਉਹ ਕਹਿੰਦਾ ਇਹ ਹਾਲਾਤ ਬਣ ਗਏ, ਮੈਂ ਕਹਿੰਦਾ ਮੈਂ ਕਦੀ ਪੈਸਾ ਨਹੀਂ ਲੈਂਦਾ ਕਿਸੇ ਸੂਰਤ ਤੇ।
ਹੂੰ ਹੂੰ ਹੂੰ
ਕਹਿੰਦਾ ਕਿਸੇ ਨੂੰ ਮੈਂ ਕਹਿ ਦਵਾਂ ਤੇਰਾ ਕੰਮ ਹੋ ਜਾਊ, ਕਹਿੰਦਾ ਉਹਨੂੰ ਯਕੀਨ ਨਹੀਂ ਆਉਂਦਾ ਜਿੰਨਾ ਚਿਰ ਉਹ ਪੈਸੇ ਨਾ ਦੇਵੇ।
ਹੂੰ
ਲੋਕਾਂ ਦੀ ਮਾਨਸਿਕਤਾ ਇਹ ਬਣ ਗਈ ਵੀ ਜੇ ਮੇਰੇ ਕੋਲ ਇਹਨੇ ਪੈਸੇ ਨਹੀਂ ਲਏ ਅਫਸਰ ਨੇ ਨਾ, ਮੇਰਾ ਕੰਮ ਨਹੀਂ ਹੋਣਾ।
ਹੂੰ। ਮੈਂ ਕੁਛ ਕੁਛ ਅਫਸਰਾਂ ਤੁਹਾਡੇ ਨਾਲ ਗਿਆਨ, ਸਾਡੇ ਗਿਆਨੀ ਪੱਖ ਜਿਹਨੂੰ ਮੈਂ ਰੋਲ ਮਾਡਲ ਗੁਰਸਿੱਖ ਸਮਝਦਾ ਹੁੰਦਾ ਸੀਗਾ, ਉਹਨਾਂ ਦਾ ਨੌਜਵਾਨ ਇੱਥੇ ਵੀ ਆਪਣੇ ਟੈਂਡਨ ਸੀਟ ਵਿੱਚ ਸਰਵਿਸ ਕਰਦਾ ਸੀ, ਹੈੱਡ ਅਕਾਊਂਟੈਂਟ ਸੀਗਾ, ਉਹ ਪ੍ਰਾਈਮ ਕਰਦਾ।
ਮੰਨ ਲਓ
ਇੱਕ ਹੁੰਦਾ ਸੀ ਗੁਰਚਰਨ ਸਿੰਘ, ਬਾਅਦ 'ਚੋਂ DO ਵੀ ਬਣਿਆ, ਸਾਰੇ ਪੰਜਾਬ ਦਾ ਵੀ ਐਜੂਕੇਸ਼ਨ ਡਾਇਰੈਕਟਰ ਬਣਿਆ ਸੀ। ਇਹ ਦੋ ਇੰਨੀਆਂ ਇਮਾਨਦਾਰ ਸੀਗੀਆਂ, ਕਹਿੰਦੇ ਸਾਡੇ ਸਕੂਲ ਬਣਾਏ ਆ ਵੀ ਪਹਿਲਾਂ ਜਾਣਾ ਦਫ਼ਤਰ ਦੇ ਵਿੱਚ ਕੋਈ ਗਰੀਬ ਬੰਦਾ ਲੋੜਵੰਦ ਉਹਦਾ ਕੰਮ ਕਰਨਾ, ਅਮੀਰ ਦਾ ਕਰਨਾ ਹੀ ਨਹੀਂ। ਕਹਿਣਾ ਤੂੰ ਵਿਹਲਾ ਹੀ ਆ, ਤੂੰ ਕੀ ਕਰਨਾ, ਆਰਾਮ ਨਾਲ ਬੈਠਾ ਰਹਿ ਜਾਂ ਫਿਰ ਤੇਰਾ ਸ਼ਾਪਿੰਗ ਕਰਿਆ, ਮੁੜ ਕੇ ਆ ਕੇ ਤੇਰਾ ਕੰਮ ਕਰ ਦਿਆਂਗੇ। ਵੀ ਇਹ ਜਿਹੜੇ ਹੁਣ ਜ਼ਿਮੀਂਦਾਰ ਆਏ ਆ, ਗਰੀਬ ਲੋਕ ਆਏ ਆ, ਇਹ ਨਹੀਂ ਜਾ ਕੇ ਆਪਣੀਆਂ ਮੱਝਾਂ ਨੂੰ ਪੱਠੇ ਪਾਉਣੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਕਿਤੇ ਪਾਣੀ ਦੇਣਾ, ਕਿਸੇ ਨੇ ਖੇਤੀ ਕਰਨੀ ਹੈ, ਤੁਸੀਂ ਤਾਂ ਵਿਹਲੇ ਲੋਕ ਆ। ਮੈਂ ਉੱਦਾਂ ਦੇ ਬੰਦੇ ਹੁਣ ਪੰਜਾਬ 'ਚ ਲੱਭਦੇ ਹੀ ਨਹੀਂ ਕੋਈ ਵੀ। ਮੈਂ ਉਹਨਾਂ ਦੀ ਸੰਗਤ ਕੀਤੀ ਕਾਫੀ ਚਿਰ, ਮੈਂ ਪੜ੍ਹਿਆ ਵੀ ਉਹਨਾਂ ਕੋਲ ਆ।
ਦੇਖੋ ਜੀ, ਕਿਸੇ ਵੀ ਚੀਜ਼ ਦਾ ਬੀਜ ਨਾਸ ਤਾਂ ਹੁੰਦਾ ਨਹੀਂ, ਪਰ ਤੁਸੀਂ ਇਹ ਕਹਿ ਲਓ ਵੀ ਜਿਹੜੀ ਇਹਦੇ 98% ਢਾਂਚਾ ਕਰਪਟ ਆ ਸਾਰਾ,
ਹੂੰ ਹੂੰ ਹੂੰ
ਉਹਦੀ ਬਦੌਲਤ ਹੀ ਸਾਡਾ ਕੋਈ ਵੀ ਬੱਚਾ ਇੱਥੇ ਰਹਿਣ ਨੂੰ ਤਿਆਰ ਨਹੀਂ, ਕੋਈ ਵੱਡਾ ਰਹਿਣ ਨੂੰ ਤਿਆਰ ਨਹੀਂ।
ਹੂੰ ਹੂੰ
ਇਹ ਹਾਲਾਤ ਬਣ ਗਈ ਪੰਜਾਬ ਦੀ, ਜੇ ਇਸ ਪੰਜਾਬ ਨੂੰ ਸਾਡੇ ਵੱਡਿਆਂ ਵਡੇਰਿਆਂ ਨੇ ਫਾਂਸੀ ਦੇ ਰੱਸੇ ਚੁੰਮ ਕੇ, ਗਲਾਂ 'ਚ ਆਪਣੀ ਰੱਸੇ ਪਾ ਕੇ, ਕਾਲੇ ਪਾਣੀ ਦੇ ਸਜ਼ਾ ਭੁਗਤੇ, ਡਾਂਗਾ ਖਾ ਕੇ, ਡਾਂਗਾ ਮਾਰ ਕੇ ਗੋਰਿਆਂ ਨੂੰ ਕੱਢਿਆ ਸੀ।
ਹੂੰ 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 ਹੂੰ
ਅੱਜ ਸਾਰੇ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਮੂਹਰੇ ਹੱਥ ਅੱਡਦੇ ਨੇ, ਸਾਨੂੰ ਵੀਜ਼ਾ ਦੇ ਦਿਓ, ਅਸੀਂ ਬਾਹਰ ਚਲੇ ਜਾਈਏ।
ਹੂੰ
ਹਾਲਾਂਕਿ ਬਾਹਰ ਕਿੰਨੀ ਮੁਸ਼ੱਕਤ ਕਰਨੀ ਪੈਂਦੀ, ਕਿੰਨੀ ਘਾਲਣਾ ਕਰਨੀ ਪੈਂਦੀ, ਜਿਹੜੀ ਸਾਰੀ ਦੀ ਸਾਰੀ ਸਰਦਾਰੀ ਹੈ ਉਹ ਬਾਹਰ ਜਾ ਕੇ ਏਅਰਪੋਰਟ ਤੋਂ ਉਤਰਦੇ ਖਤਮ ਹੋ ਜਾਂਦੀ। ਬਹੀਆਂ ਰੋਟੀਆਂ ਖਾਣੀਆਂ ਪੈਂਦੀਆਂ, ਬੁਰੇ ਹਾਲ, ਜ਼ੀਰੋ ਤੋਂ ਜ਼ਿੰਦਗੀ ਸ਼ੁਰੂ ਕਰਨੀ ਪੈਂਦੀ, ਪਰ ਫਿਰ ਲੋਕ ਖੁਸ਼ ਨੇ। ਕਿਉਂ? ਉਹਨਾਂ ਦੇ ਦਿਮਾਗ 'ਚ ਇੱਕੋ ਬੈਠੀ ਵੀ ਬਾਹਰ ਨਿਆਂ ਵਾ, ਇੱਥੇ ਨਿਆਂ ਨਹੀਂ ਮਿਲਦਾ ਕਿਸੇ ਸੂਰਤ।
ਹੂੰ
ਇਹ ਕਾਰਨ ਵਾ ਵੀ ਸਾਡਾ ਇਸ ਧਰਤੀ ਨਾਲ ਪਿਆਰ ਹੀ ਨਹੀਂ ਰਿਹਾ, ਸਾਡਾ ਮੋਹ ਹੀ ਨਹੀਂ ਰਿਹਾ। ਇਸ ਧਰਤੀ ਨੂੰ ਅਸੀਂ ਸਾਰੇ ਛੱਡ ਕੇ ਜਾਣ ਨੂੰ ਤਿਆਰ ਆ। ਮੈਂ ਉਦਾਹਰਨ ਦਿੰਦਾ ਕਿ ਜੇ ਅੱਜ ਅਮਰੀਕਾ, ਕੈਨੇਡਾ ਵਾਲੇ ਇਹ ਕਹਿ ਦੇਣ ਵੀ ਤੁਸੀਂ ਜੋ ਕਿਸੇ ਦੀ ਪ੍ਰਾਪਰਟੀ ਪੰਜਾਬ 'ਚ ਹੈਗੀ ਸਾਨੂੰ ਲਿਖਾ ਦਿਓ, ਸਾਡੇ ਨਾਂ ਕਰਾ ਦਿਓ, ਤੇ ਕੱਲ ਨੂੰ ਤੁਹਾਨੂੰ ਗ੍ਰੀਨ ਕਾਰਡ ਮਿਲ ਜੂਗਾ ਤੇ ਫਲਾਈਟ ਲਾਓ।
ਹੂੰ
ਜਹਾਜ਼ ਨਹੀਂ ਮਿਲਣੇ ਪੰਜਾਬ ਤੋਂ ਬਾਹਰ ਜਾਣ ਨੂੰ। ਲੋਕਾਂ ਸਾਰਾ ਹੀ ਜਿਹੜੀ ਅਮਰੀਕਾ, ਕੈਨੇਡਾ, ਉਹ ਵਿਦਨ 1 ਵੀਕ ਸਾਰੀ।
ਨਹੀਂ, ਇਕੱਲੇ ਪੰਜਾਬ ਚੋਂ, ਸਾਰੇ ਇੰਡੀਆ ਚੋਂ, ਲਾਗੇ ਬੰਗਲਾਦੇਸ਼, ਲੰਕਾ, ਪਾਕਿਸਤਾਨ, ਅਫਗਾਨਿਸਤਾਨ, ਸਾਰੇ ਕੰਟਰੀਆਂ ਜਾਣ ਨੂੰ ਤਿਆਰ ਬੈਠੀਆਂ।
ਨਹੀਂ, ਉੱਧਰ ਹਜੇ ਘੱਟ ਵਾ, ਉੱਧਰ ਹਜੇ ਥੋੜਾ ਜਿਹਾ ਘੱਟ ਵਾ। ਮੈਂ ਇਹ ਐਵਰੇਜ ਦੱਸਦਾ।
ਹੂੰ
ਸਾਡੇ ਉਹਨਾਂ ਨਾਲੋਂ ਅਸੀਂ ਸੌਖੇ ਵੀ ਆ ਪੰਜਾਬ।
ਹੂੰ ਹੂੰ
ਬਾਕੀ ਐਮਪੀ ਵਗੈਰਾ ਹੋਰ ਸਟੇਟਾਂ 'ਚ ਤਾਂ ਪਾਣੀ ਪੀਣ ਨੂੰ ਹੈ ਨਹੀਂ।
ਹੂੰ ਹੂੰ
ਇੱਕੋ ਛੱਪੜ 'ਚ ਲੋਕ ਨਹਾਉਂਦੇ, ਉਹ 'ਚ ਪਾਣੀ ਪੀਂਦੇ, ਪਸ਼ੂ ਪਾਣੀ ਪੀਂਦੇ ਨੇ।
ਹੂੰ
ਸਾਡੇ ਤਾਂ ਸਾਰਾ ਕੁਝ ਹੋ ਕੇ ਚੰਗੇ ਕਾਰੋਬਾਰ, 50-50, 100-100 ਖੇਤਾਂ ਦਾ ਮਾਲਕ ਵੀ ਬਾਹਰ ਜਾ ਰਿਹਾ, ਜਿਹਨੂੰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਪੰਜਾਬ 'ਚ।
ਹੂੰ।
ਕਹਿਣ ਦਾ ਭਾਵ ਇਹ ਆ,
ਮੈਂ ਕਈ ਨਾ ਬੰਦੇ ਦੇਖੇ ਪਾਲਾ ਸਿੰਘ ਇੰਡੀਆ ਦੇ ਵਿੱਚ, ਚਲ ਮੇਰੇ ਵੀ ਵਿਚਰਦੇ ਰਹੀਦਾ, ਤੁਸੀਂ ਵੀ ਕਿਵੇਂ ਨਾਲੋਂ ਕਿਵੇਂ ਹੋਰ ਹੁੰਦੇ ਆ, ਉਹ ਮਲਟੀ ਮਿਲੀਅਨੇਅਰ ਆ, ਉਹ ਵੀ ਨਿਆਣੇ ਪਰਿਵਾਰਾਂ ਨੂੰ ਸਾਰੇ ਬਾਹਰ ਕੱਢੀ ਜਾਂਦੇ ਆ।
ਨਹੀਂ, ਉਹਨਾਂ ਦੇ ਅੰਦਰ ਡਰ ਪੈਦਾ ਹੋ ਗਿਆ ਨਾ ਜੀ, ਡਰ ਪੈਦਾ ਹੋ ਗਿਆ ਵਾ।
ਹੂੰ
ਇੱਕ ਉਹਨਾਂ ਦਾ ਮੋਹ ਟੁੱਟ ਗਿਆ ਵੀ ਸਾਡਾ ਨਹੀਂ ਮੁਲਕ ਇਹ। ਉਹਨਾਂ ਦੇ ਅੰਦਰ ਡਰ ਪੈਦਾ ਹੋ ਗਿਆ ਵੀ ਪਤਾ ਨਹੀਂ ਕੀ ਹੋ ਜਾਣਾ, ਸਾਡੇ ਬੱਚਿਆਂ ਨੂੰ ਨਸ਼ਿਆਂ 'ਚ ਲੱਗ ਜਾਣਾ, ਅੰਦਰ ਚਲੇ ਜਾਣਾ, ਕੀ ਹੋ ਜਾਣਾ, ਡਰ ਪੈਦਾ ਹੋ ਗਿਆ। ਮਤਲਬ ਸੈਂਟਰ ਦੀ ਜਿਹੜੀ ਪਾਲਿਸੀ ਪੂਰੀ ਕਾਮਯਾਬ ਹੋ ਗਈ ਆ। ਉਹ ਕਹਿੰਦੇ ਇਹਨਾਂ ਨੂੰ ਭਜਾ ਦਿਓ, ਘਸਿਆਰੇ ਬਣਾ ਦਿਓ, ਇਹ ਵੱਡੇ ਵੱਡੇ ਹਾਈਵੇ ਨਿਕਲਣ ਲੱਗੇ ਨੇ, ਇਹਨਾਂ ਦੇ ਜ਼ਮੀਨਾਂ ਮਹਿੰਗੀਆਂ ਕਰ ਦਿਓ, ਇਹ ਵੇਚ ਕੇ ਇਹ ਚਲੇ ਜਾਣ। ਜਿਹੜਾ ਕਿਸਾਨ ਜ਼ਮੀਨ ਵੇਚ ਕੇ ਸ਼ਹਿਰ ਚਲੇਗਾ, ਉਹ ਬਚਿਆ ਨਹੀਂ ਕਦੇ ਵੀ।
ਹੂੰ ਹੂੰ
ਉਹਦੀ ਔਲਾਦ ਜਿਹੜੀ ਉਹ ਐਸ਼ ਵਿੱਚ ਜਾਊਗੀ। ਮਹਿੰਗੀਆਂ ਜ਼ਮੀਨਾਂ, ਚੰਡੀਗੜ੍ਹ 8-8, 9-9 ਕਰੋੜ ਦੇ ਖੇਤ ਵਿਕ ਰਹੇ ਨੇ।
ਹੂੰ ਹੂੰ
ਬੱਚੇ ਕੋਈ ਪੜ੍ਹੇ ਨੇ, ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਉਹ ਪੈਸੇ ਉਜਾੜੀ ਜਾ ਰਹੇ ਨੇ, ਕੋਈ ਉਹਨਾਂ ਦਾ ਭਵਿੱਖ ਨਹੀਂ।
ਹੂੰ ਹੂੰ
ਇਹ ਹਾਲਾਤ ਬਣੇ ਨੇ, ਇਹ ਸਾਰੇ ਪੰਜਾਬ ਦੇ ਬਣਨ ਲੱਗੇ ਨੇ।
ਹੂੰ
ਇਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ, ਜਿੰਨੇ ਵਿਦੇਸ਼ ਵਿੱਚ ਬੈਠੇ ਨੇ, ਜਿਹੜੇ ਵੀਰ ਸੁਣਦੇ ਨੇ, ਜਿਹੜੇ ਸਮਝਦੇ ਨੇ, ਉਹ ਆਪਣੇ ਆਪਣੇ ਪਿੰਡ ਨੂੰ ਸਪਾਂਸਰ ਕਰਨ, ਉਹ ਚੰਗੀ ਲੜਕੀ ਜਾਂ ਲੜਕੇ ਨੂੰ ਹਾਇਰ ਕਰਨ।
ਹੂੰ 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 ਹੂੰ
ਬਹੁਤ ਇੱਥੇ ਮਿਲਦੇ ਨੇ, ਜੋਬਾਂ ਹੈ ਨਹੀਂ ਗੀਆਂ ਕੰਮ, ਜੇ ਚੰਗੀ ਜੋਬ ਦੇਣ ਉਹ, ਉਹਦੀ ਜੋਬ ਹੋਵੇ ਵੀ ਤੂੰ 2 ਘੰਟੇ ਸ਼ਾਮ ਨੂੰ ਟਿਊਸ਼ਨ ਬੱਚਿਆਂ ਨੂੰ ਪੜ੍ਹਾਉਣੀ।
ਹੂੰ
ਤੂੰ ਪਿੰਡ ਦਾ ਸਰਵੇਖਣ ਕਰਨਾ ਵਾ, ਤੂੰ ਦਰਖਤ ਲਵਾਉਣੇ ਆ, ਤੈਨੂੰ ਅਸੀਂ ਪੂਰੀ ਫੁੱਲ ਪੇ ਕਰਾਂਗੇ। ਤੂੰ 2 ਘੰਟੇ ਦੂਸਰਾ ਸਕੂਲ ਕਾਲਜ ਪੜ੍ਹਾਉਣਾ, ਸ਼ਾਮ ਨੂੰ 2 ਘੰਟੇ ਟਿਊਸ਼ਨ ਲਾਉਣੀ। ਤੁਸੀਂ ਬੱਚਿਆਂ ਨੂੰ ਬੱਚੇ ਸਾਂਭ ਲਓ, ਜਿਹੜਾ ਉਹਨਾਂ ਚੋਂ ਇੱਕ ਅੱਧਾ ਬੱਚਾ ਜ਼ਰੂਰ ਹੋਊ ਪੜ੍ਹਨ ਵਾਲਾ, ਉਹਨੂੰ ਤੂੰ ਹਾਇਰ ਐਜੂਕੇਸ਼ਨ ਦੇਣ ਲਈ ਤੈਨੂੰ ਲੱਗਾ।
ਪਾਲਾ ਸਿੰਘ ਜੀ, ਮੈਂ 25-30 ਬੰਦਿਆਂ ਨੂੰ ਜਾਣਦਾ ਜਿਨ੍ਹਾਂ ਨੇ ਇੱਥੇ ਇੰਡਸਟਰੀ ਲਾਈ ਸੀਗੀ। ਉਹ ਸਾਰੇ ਬਹੁਤ ਜ਼ਿਆਦਾ ਇੱਥੋਂ ਆ ਪਰੇਸ਼ਾਨ ਹੋ ਕੇ ਸਭ ਕੁਝ ਛੱਡ ਕੇ ਚਲੇ ਗਏ। ਕਹਿੰਦੇ ਆ ਕਿ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਆ, ਵਾਰ-ਵਾਰ ਪਾਰਟੀਆਂ ਪ੍ਰੈਸ਼ਰ ਪਾਉਂਦੀਆਂ, ਸਾਨੂੰ ਡੋਨੇਸ਼ਨ ਦਿਓ, ਸਾਨੂੰ ਡੋਨੇਸ਼ਨ ਦਿਓ। ਇਹ ਕਹਿੰਦੇ ਜੇ ਅਸੀਂ ਬਾਹਰ ਚੱਲ ਜਾਈਦਾ, ਉੱਥੇ ਜਿਹੜੇ ਬੰਦੇ ਸਟਾਫ ਦੇ ਹੁੰਦੇ ਆ ਵੀ ਉਹ ਕਹਿੰਦੇ ਇਹ ਕਹਿੰਦੇ ਇੱਥੇ ਰਹਿਣਾ ਹੈਗਾ, ਤੇ ਉਹਨੂੰ ਜਿਹੜਾ ਹੈਗਾ ਆ ਵੀ ਉਹ ਪਰੇਸ਼ਾਨ ਕਰਦੇ ਆ, ਤੇ ਜਿਹੜਾ ਪ੍ਰੋਡਕਸ਼ਨ ਹੁੰਦੀ ਕੋਈ ਨਹੀਂ ਗੀ। ਜੇ ਲਾਗੇ ਖੜਾ ਤਾਂ ਕੰਮ ਕਰਦੇ ਹੈਗੇ ਆ। ਮੈਂ ਤੁਹਾਨੂੰ 25-30 ਬੰਦੇ ਨਾਮ ਵੀ ਦੇ ਸਕਦਾ ਹਾਂ। ਇੱਕ ਬੰਦੇ ਟੀਵੀ ਵੀ ਲਾਇਆ ਸੀ, ਆਪਾਂ ਇਕੱਠੇ ਵੀ ਇੱਕ ਵਾਰੀ ਪ੍ਰੋਗਰਾਮ ਤੇ ਗਏ ਸੀ ਕਰਨ, ਤੇ ਉਹ ਹਰ ਇੱਕ ਟੀਵੀ ਸਟੇਸ਼ਨ ਆਪਣਾ ਛੱਡ ਕੇ ਭੱਜਿਆ ਸੀ ਮੋਹਾਲੀ ਤੋਂ ਇੱਥੇ। ਕਹਿੰਦਾ ਨਹੀਂ, ਕਹਿੰਦਾ ਉਹਨੇ ਮੈਨੂੰ ਮਾਰ ਹੀ ਦੇਣਾ ਉੱਥੇ ਲੋਕਾਂ ਨੇ। ਇੱਕ ਬੰਦਾ, ਇੱਕ ਦੋ ਮੈਂ ਉਹ ਵੀ ਜਾਣਦਾ ਜਿਹੜੇ ਜਿਨ੍ਹਾਂ ਨੂੰ ਮਾਰਤਾ ਗਿਆ।
ਬਗੈਰ ਸਾਹਿਬ, ਮੈਂ ਫੈਕਟਰੀ ਲਾਉਣ ਦੀ ਜਾਂ ਕਾਰੋਬਾਰ ਦੀ ਗੱਲ ਨਹੀਂ ਕਰ ਰਿਹਾ।
ਹਾਂ ਹਾਂ
ਮੈਂ ਬੇਨਤੀ ਕਰਨ ਲੱਗਾ ਫੇਰ ਦੁਬਾਰਾ, ਇੱਕ ਤਾਂ ਪਿੰਡ ਨੂੰ ਸਪਾਂਸਰ ਕਰੋ, ਆਪਣੇ ਪਿੰਡ ਕਿਤੇ ਨਹੀਂ ਜਾਣਾ, ਕਿਸੇ ਨੂੰ ਪੈਸਾ ਨਹੀਂ ਭੇਜਣਾ।
ਹੂੰ ਹੂੰ
ਤੁਸੀਂ ਇੱਥੇ 10-12 ਹਜ਼ਾਰ ਨੂੰ ਸ਼ਾਮ ਲਈ ਇੱਕ ਲੜਕੀ ਲੜਕਾ ਮਿਲਦਾ, ਉਹ ਕਰੇ ਤੁਹਾਡਾ ਟਿਊਸ਼ਨ ਲਾਵੇ ਫ੍ਰੀ ਲੋੜਵੰਦ ਬੱਚਿਆਂ ਦੀ।
ਹੂੰ
ਉਹਨਾਂ ਬੱਚਿਆਂ ਚੋਂ ਦੇਖੇ, ਉਹਨੂੰ 15-20 ਮਿੰਟ ਗੁਰਮਤਿ ਦੇ ਗੁੱਡ ਮੈਨਰ ਸਿੱਖੀ ਦੇ ਦੱਸੇ।
ਹੂੰ ਹੂੰ।
ਠੀਕ ਹੈ ਜੀ। ਉਹ ਕੁਛ ਨਾ ਕਵੇ ਤੂੰ ਕੇਸ ਰੱਖਣੇ ਕਰਨਾ, ਉਹ ਚੰਗੇ ਮੈਨਰ ਵੀ ਕੀ ਕਰਨਾ ਤੂੰ, ਉਹਨੂੰ ਕਵੇ ਵੀ ਹਰ ਬੱਚੇ ਨੂੰ ਇੱਕ ਦਰਖਤ ਤੂੰ ਪਾਲਣਾ।
ਚਲ ਚਲੋ ਪਾਲਾ ਸੀ, ਦੋ ਤਿੰਨ ਕੁ ਬੰਦੇ ਮੈਨੂੰ ਦਿਓ ਜਿਹੜੇ ਇਦਾਂ ਦੀ ਸੇਵਾ ਕਰ ਸਕਦੇ ਆ। ਚਲੋ 10-12 ਹਜ਼ਾਰ ਰੁਪਈਆ ਆਪ ਕੋਈ ਗੱਲ ਨਹੀਂ, ਆਪਾਂ ਉਹ ਦੇ ਦਿਆਂਗੇ ਪੰਜਾਂ ਚੋਂ ਬੰਦਿਆਂ। ਦੇਖੀਏ, ਮੈਂ ਕਈ ਕੁਛ ਕਰਕੇ ਗਿਆਨੀ ਵੀ ਰੱਖ ਕੇ ਦੇਖ ਚੁੱਕਾ, ਕਈ ਰਖਾਏ ਵੀ ਆ, ਕੋਈ ਰਿਜ਼ਲਟ ਨਹੀਂ ਕੱਢ ਸਕੇ। ਉਹ ਪਿੰਡ ਦੇ ਲੋਕ ਇਹਨਾਂ ਨੂੰ ਵਰਤਦੇ ਰਹਿੰਦੇ ਆ।
ਮੇਰੀ ਗੱਲ ਫੇਰ ਸੁਣਿਓ ਜੀ ਦੁਬਾਰਾ।
ਹੂੰ ਹੂੰ
ਉਹਦੀ ਡਿਊਟੀ ਲਾਵੇ ਜਿਹੜੀ ਉਹਨੂੰ 10,000 ਰੁਪਈਆ ਅੰਦਾਜ਼ਾ ਵਾ ਜਿਹੜੀ ਟਿਊਸ਼ਨ ਦਾ, ਉਹ ਬੱਚੇ ਟਿਊਸ਼ਨ ਪੜ੍ਹਾਵੇ, ਦਿਨੇ ਕਲਾਸ ਲਾਵੇ।
ਹੂੰ
ਜੇ ਦਿਨੇ ਉਹਨੇ ਕਲਾਸ ਲਾਉਣੀ ਤਾਂ ਉਹਨੂੰ ਹੋਰ ਐਕਸਟਰਾ ਪੈਸੇ ਦਿੱਤੇ ਜਾਣ। ਤੇ ਉਹ ਪ੍ਰੇਰੇ ਲੋਕਾਂ ਨੂੰ ਵੀ ਹਰ ਜਿਹੜਾ ਬੰਦਾ ਵਾ ਖੇਤੀ ਦਾ ਮਾਲਕ ਵਾ, ਜਿਹੜੇ 10 ਖੇਤ ਜ਼ਮੀਨ ਤੇ ਆ, ਵਿਦੇਸ਼ ਵਿੱਚ ਰਹਿੰਦਾ, 40,000 ਮੰਨ ਲਓ ਪਿੰਡ 'ਚ ਠੇਕਾ, ਉਹ ਠੇਕੇਦਾਰ ਨੂੰ ਕਹੇ ਤੇਰੇ ਕੋਲ 40 ਨਹੀਂ ਲੈਣਾ, ਮੈਂ 30,000 ਲਊ, 10,000 ਤੈਨੂੰ ਛੱਡਿਆ।
ਹੂੰ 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 ਹੂੰ
ਪਰ ਆ ਜਿਹੜੇ ਮੈਂ ਦਰਖਤ ਬੰਨੇ ਲਾਉਣ ਲੱਗਾ, ਤੂੰ ਇਹਨੂੰ ਸੜਨ ਨਹੀਂ ਦੇਣਾ, ਤੂੰ ਇਹਨੂੰ ਪਾਲਣੇ ਆ। ਤੁਸੀਂ ਦੇਖੋ 4-5 ਸਾਲਾਂ 'ਚ ਪੰਜਾਬ ਮੁੜ ਕੇ ਹਰਿਆ ਭਰਿਆ ਹੋਊ। ਪਿੰਡ ਦੇ ਜਿਹੜੇ ਬੱਚੇ ਆ, ਉਸ ਬੱਚਿਆਂ ਨੂੰ 2 ਮਹੀਨਿਆਂ ਬਾਅਦ ਇੱਕ ਟੂਰ ਲਵਾਇਆ ਜਾਵੇ, ਦਰਬਾਰ ਸਾਹਿਬ, ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਹੋਰ।
ਹੂੰ ਹੂੰ ਹੂੰ
ਉਹਨਾਂ ਦੀ ਫੀਸ ਸ਼ਾਮ ਨੂੰ ਇੱਕ ਅੱਧੀ ਕੋਈ ਫਰੂਟ ਹਫਤੇ 'ਚ ਕੋਈ ਬਿਸਕੁਟ ਦਿੱਤੇ ਜਾਣ, ਉਹਨਾਂ ਨੂੰ ਐਜੂਕੇਸ਼ਨ ਤੇ ਉਹਨਾਂ ਦੇ ਜਿਹੜਾ ਪੜ੍ਹਨ ਵਾਲਾ ਬੱਚਾ ਉਹਨੂੰ ਪੜ੍ਹਾਇਆ ਜਾਵੇ ਉੱਚਾ, ਜਿਹੜਾ ਕੋਈ ਸਪੋਰਟਸ ਵਿੱਚ ਗੇਮ ਵਾਲਾ ਉਹਨੂੰ ਸਪੋਰਟਸ ਜਾਲ ਜਾਵੇ।
ਹੂੰ ਹੂੰ ਹੂੰ
ਤੁਸੀਂ ਇੱਕ ਪਿੰਡ ਦਾ 20-25 ਹਜ਼ਾਰ ਰੁਪਏ ਦਾ ਮਹੀਨੇ ਦਾ ਪ੍ਰੋਜੈਕਟ ਰੱਖ ਲਓ, ਇੱਕ ਇੱਕ ਬੰਦਾ 50-50 ਹਜ਼ਾਰ, ਲੱਖ ਲੱਖ ਰੁਪਏ ਤੇ ਖਰਚ ਕੇ ਜਾਂਦਾ ਬਿਨਾਂ ਵਜ੍ਹਾ ਤੋਂ।
ਹੂੰ
ਕਿ ਨਗਰ ਕੀਰਤਨ ਇਹ ਜੀ ਫਲਾਨਾ ਜੀ, ਜਿਹੜੀ ਸੰਸਥਾ ਨੇ ਮੁਲਕ ਤੇ ਰਾਜ ਕਰ ਰਹੀ ਹੈ, ਉਹਨੇ ਕੋਈ ਨਗਰ ਕੀਰਤਨ ਨਹੀਂ ਕੀਤਾ, ਉਹਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਉਹਨੇ ਕੋਈ ਲੰਗਰ ਨਹੀਂ ਲਾਏ। ਉਹ 2% ਹੀ ਲੋਕਾਂ ਦੇ ਰਾਜ ਕਰਦੇ।
ਪਾਲਾ ਸਿੰਘ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਦੋਂ ਤੁਸੀਂ ਬਾਹਰ ਹੁੰਦੇ ਸੀ, ਮੈਂ ਇੱਦਾਂ ਇੱਥੇ ਪ੍ਰਚਾਰਕ ਰੱਖੇ ਸੀ, ਸੇਵਾ ਕਰਦੇ ਹੁੰਦੇ ਸੀਗੇ। ਉਹ ਇੱਕ ਦਿਨ ਮੈਂ ਬੈਠਾ ਸੀ ਘਰੇ ਨੂਰਮਹਿਲ ਲਾਗੇ, ਉੱਥੇ ਬੈਠਾ ਸੀ ਅਤੇ ਉਹ ਸਾਰੇ ਜਿੰਨੇ ਪ੍ਰਚਾਰਕ ਨਾ, ਜਿਹਨਾਂ ਨੂੰ ਥੋੜ੍ਹੀ ਬਹੁਤੀ ਆਪਾਂ ਦਿੰਦੇ ਸੀਗੇ ਮੰਥਲੀ, ਉਹ ਸਾਰੇ ਮੇਰੇ ਤੋਂ ਪਾਸਪੋਰਟ ਲੈ ਕੇ ਆ ਗਏ ਜੀ, ਸਾਨੂੰ ਬਾਹਰ ਲੈ ਜਾਓ, ਸਾਨੂੰ ਬਾਹਰ ਲੈ ਜਾਓ। ਮੈਂ ਕਿਹਾ ਭਾਈ ਮੈਂ ਕਿਹੜਾ ਇੱਥੇ ਟਰੈਵਲ ਏਜੰਟ ਥੋੜ੍ਹਾ ਆ, ਤੁਸੀਂ ਤਾਂ ਮੈਨੂੰ ਗਲਤ ਸਮਝ ਲਿਆ। ਮੈਂ ਹਾਰ ਕੇ ਹਾਰ ਕੇ ਕੰਮ ਹੀ ਬੰਦ ਕਰਤਾ, ਪੈਸੇ ਖਰਚਣੇ ਬੰਦ ਕਰਤੇ। ਯਾਰ ਇਹ ਤਾਂ ਮੈਂ ਹੁਣ ਕਿੱਥੇ ਕੀ ਕਰੇ ਬੰਦਾ, ਹੁਣ ਸੀਗੇ ਵੀ ਗੁਰਸਿੱਖ, ਬਸ ਜਿਹੜਾ ਕਿਹੜਾ ਮੈਨੂੰ ਬਾਹਰ ਲੈ ਜਾਓ, ਮੈਨੂੰ ਬਾਹਰ ਲੈ ਜਾਓ। ਹਾਰ ਕਿੰਨੇ ਹੀ ਪਾਸਪੋਰਟ ਦੇ ਦਿੱਤੇ ਜੀ, ਇਹਨੂੰ ਵੀ ਆਹ ਵੀ ਜਾਣਾ, ਇਹਨੇ ਵੀ ਜਾਣਾ, ਇਹਨੇ ਵੀ ਜਾਣਾ। ਮੈਂ ਕਿਹਾ ਭਾਈ ਮੈਂ ਟਰੈਵਲ ਏਜੰਟ ਨਹੀਂ ਕੀ।
ਮੇਰਾ ਇਹ ਵੀ ਸੁਝਾਅ, ਜਿਹੜੇ ਵੀ ਗੁਰਸਿੱਖ ਆਪਦੇ ਪਿੰਡ ਨੂੰ ਸਪਾਂਸਰ ਕਰਨਾ ਚਾਹੁੰਦੇ ਨੇ, ਠੀਕ ਹੈ ਜੀ, ਅਸੀਂ ਉਹ ਪ੍ਰਬੰਧ ਕਰਾਂਗੇ ਉਸ ਪਿੰਡ ਦਾ, ਉਸ ਬਿਲਕੁਲ ਸਾਨੂੰ ਪੈਸਾ ਨਾ ਭੇਜਣਾ, ਸਿੱਧਾ ਦੱਸਿਆ ਜੋ ਜਿੱਦਾਂ
ਮੈਂ ਪਹਿਲਾਂ ਸੋਚਦਾ ਸੀਗਾ ਰਿਟਾਇਰਡ ਅਫਸਰ ਇਹ ਕੰਮ ਸੋਹਣਾ ਕਰ ਸਕਦੇ ਆ, ਜੇ ਉਹ ਉਹਨਾਂ ਦੀ ਕੋਈ ਕੁਛ ਨਾ ਕੁਛ ਆਪਾਂ ਰਲ ਮਿਲ ਕੇ ਉਹਨਾਂ ਨੂੰ ਦੇਖੀਏ, ਬੇਨਤੀ ਕਰਕੇ ਵੀ ਉਹਨਾਂ ਨੂੰ ਖਰਚ ਪਾਣੀ ਦਈਏ ਅਤੇ ਉਹ ਕੋਈ ਨਾ ਕੋਈ ਕੋਠੀ ਘਰ ਖਾਲੀ ਪਏ ਆ, ਗੁਰਦੁਆਰੇ ਖਾਲੀ ਪਏ ਆ। ਮੈਂ ਗੁਰਦੁਆਰੇ ਦੇ ਗਿਆਨੀਆਂ ਤੋਂ ਮੈਂ ਨਾ ਨਿਰਾਸ਼ ਹੋ ਗਿਆ। ਮੈਨੂੰ ਪਤਾ ਪ੍ਰਬੰਧਕ ਉਹਨਾਂ ਨੂੰ ਬਸ ਉਸ ਦਾਇਰੇ 'ਚ ਰੱਖਦੇ ਆ, ਕੋਈ ਉਹਨਾਂ ਨੂੰ ਪੈਸੇ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਉਹਨਾਂ ਦੀ ਭੁੱਖ ਹੀ ਨਹੀਂ ਮਰਦੀ ਜੀ। ਜਿਹੜਾ ਗ੍ਰੰਥੀ ਸਿੰਘ 2000 3000 ਤਨਖਾਹ ਤੇ ਉਹਨੂੰ ਲੋਕ ਪਿੰਡ ਦੇ ਕਹਿਣਗੇ ਬਾਕੀ ਤੋਂ ਦੁੱਧ ਮੰਗ ਲਿਆ, ਕਣਕ ਮੰਗ ਲਿਆ, ਉਹ ਤੋਂ ਕੀ ਆਸ ਰੱਖਣਗੇ?
ਹੂੰ ਹੂੰ ਹੂੰ
ਪੜ੍ਹਾਈ ਉਹਦੇ ਕੋਈ ਨਹੀਂ, ਉਹਨੂੰ ਵੀ ਪਤਾ ਵੀ ਮੈਨੂੰ ਪੜ੍ਹਨ ਦੀ ਲੋੜ ਹੀ ਨਹੀਂ, ਮੈਨੂੰ 5-4 ਹਜ਼ਾਰ ਰੁਪਈਆ ਰੋਟੀ ਮੈਨੂੰ ਮਿਲਣੀ, ਹੋਰ ਤਾਂ ਕੋਈ ਮਿਲਣਾ ਨਹੀਂ ਪਿੰਡੋਂ।
ਹੂੰ ਹੂੰ
ਜੇ ਉਹਨੂੰ ਪ੍ਰੋਪਰ ਐਜੂਕੇਟਡ ਬੰਦਾ ਗੁਰਦੁਆਰੇ ਰੱਖਿਆ ਹੋਵੇ, ਕੋਈ ਪੜ੍ਹਿਆ ਲਿਖਿਆ ਐਮਏ ਪੜ੍ਹਿਆ ਹੋਵੇ, ਚੰਗਾ ਗੁਰਬਾਣੀ ਕਥਾ ਵਿਚਾਰ ਜਾਣਦਾ ਹੋਵੇ, ਉਹਨੂੰ ਪੂਰੀ ਫੁੱਲ ਤਨਖਾਹ ਹੋਵੇ ਕਿ ਚੰਗੇ ਟੀਚਰ ਜਿੰਨੀ, ਉਹ ਕਿੱਥੇ ਭੱਜੂਗਾ ਜੀ?
ਹੂੰ
ਉਹਨੂੰ ਪਤਾ ਹੋਵੇ ਪਿੰਡ ਵਾਲੇ ਕਹਿਣਾ ਆਹ ਤੇਰੇ ਕੋਲ ਕੰਮ ਲੈਣਾ ਸੀ, ਬਿਠਾ ਇੱਥੇ ਬੱਚਿਆਂ ਨੂੰ ਸ਼ਾਮ ਨੂੰ ਦੇ ਸਕਦੇ ਆ, ਕਿਉਂ ਨਹੀਂ ਦਊਗਾ?
ਹੂੰ ਹੂੰ।
ਜਦੋਂ ਉਹਨੂੰ ਪਤਾ ਵੀ ਮੈਂ ਮੰਗ ਕੇ ਤੇ ਦੁੱਧ ਲਿਆਉਣਾ, ਮੰਗ ਕੇ ਦਾਲਾਂ ਲਿਆਉਣੀਆਂ, ਬੋਰੀ ਉਹ ਕਿਉਂ ਬਣਾਊ?
ਇਹ ਤਾਂ ਕੁਛ ਨਾ ਹਮ ਖਿਆਲ ਗੁਰਸਿੱਖਾਂ ਦੀ ਕੋਈ ਰਿਟਾਇਰਡ ਟੀਚਰ ਆ ਜਾਂ ਕੋਈ ਸੀਨੀਅਰ ਅਫਸਰ ਆ ਚੁੱਕੇ, ਉਹਨਾਂ ਦੀ ਕੋਈ ਬੋਡੀ ਬਣੇ ਜਿਹੜੀ ਉਹਨਾਂ ਨੂੰ ਵਾਚ ਕਰੇ ਅਤੇ ਉਹਨਾਂ ਤੋਂ ਸੇਵਾਵਾਂ ਠੀਕ ਤਰੀਕੇ ਨਾਲ ਲਵੇ, ਜਿਹਨਾਂ ਕੋਈ ਮੁਸ਼ਕਿਲ ਆਉਂਦੀਆਂ ਤਾਂ ਸੁਣੇ ਅਤੇ ਉਹਨਾਂ ਦਾ ਹੱਲ ਟੋਲੇ।
ਦੇਖੋ ਜੀ, ਇਹਦੇ ਚ ਬਾਡੀ ਬਹੁਤ ਵੱਡੀ ਪ੍ਰੋਜੈਕਟ ਵਾ, ਬਾਡੀ ਬਣਾਉਣੀ। ਹੋਰ ਤੁਸੀਂ ਹਰ ਪਿੰਡ ਨੂੰ ਆਪਣੇ ਨੂੰ ਸਪਾਂਸਰ ਕਰਕੇ ਉੱਥੇ ਐਜੂਕੇਸ਼ਨ ਦੇਣੀ ਸ਼ੁਰੂ ਕਰੋ ਬੱਚਿਆਂ ਨੂੰ, ਟਿਊਸ਼ਨ।
ਹੂੰ ਹੂੰ ਹੂੰ
ਤੁਸੀਂ ਦੇਖੋ ਆਊਟਪੁੱਟ ਨਿਕਲਦੀ, ਗਾਰੰਟੀ ਆ।
ਹੂੰ
ਜਿਹੜੇ ਛੋਟੇ ਗਰੀਬ ਬੱਚੇ, ਜਿਹੜੇ ਲੋੜਵੰਦ ਬੱਚੇ, ਜਦੋਂ ਉਹਨੂੰ ਫ੍ਰੀ ਟਿਊਸ਼ਨ ਮਿਲਣੀ, ਉਹਨਾਂ ਨੂੰ ਸਾਰਾ ਕੋਈ ਚੰਗੇ ਦੱਸਣਾ ਵਾ, ਗੁਰਮਤਿ ਦੱਸਣੀ ਆ 10-15 ਮਿੰਟ, ਉਹਨਾਂ ਨੂੰ ਟੂਰ ਕਰਾਉਣੇ ਆ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਣਾ ਹਫ਼ਤੇ 'ਚ ਇੱਕ ਦਿਨ, ਉਹਨਾਂ ਨੂੰ ਸਮਝ ਪਊਗੀ ਵੀ ਅਸੀਂ ਇੱਥੇ ਕੀ ਆ, ਕਾਹਦੇ ਕੇਸ ਪਰਪਸ ਆ।
ਹੂੰ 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 ਹੂੰ
ਉਹ ਤਾਂ ਸ਼ੁਰੂ ਨਹੀਂ ਕੀਤਾ ਉਹ।
ਹੂੰ ਹੂੰ।
ਅਸੀਂ ਵੱਡੇ, ਅਸੀਂ ਦਰਖਤ ਤੇ ਟਾਹਣੀਆਂ ਤੇ ਨਹੀਂ ਚੜ੍ਹਦੇ ਆ।
ਪਾਲਾ ਸਿੰਘ ਜੀ, ਲਾਸਟ ਆਪਾਂ 1 ਮਿੰਟ ਗੱਲ ਕਰਨੀ ਹੈ। ਤੁਸੀਂ ਜੇ ਵੀ ਜਿਹੜੇ ਬਾਹਰ ਇੰਗਲੈਂਡ ਦੇ ਵਿੱਚ ਜਾਂ ਯੂਰਪ 'ਚ ਰਹਿੰਦੇ, ਉਹਨਾਂ ਨੂੰ ਲਾਸਟ ਸੁਨੇਹਾ 1 ਮਿੰਟ ਤਾਂ ਦੇ ਦਿਓ ਆਪਣਾ ਜਿਹੜਾ ਦੇਣਾ ਚਾਹੁੰਦੇ ਤੁਸੀਂ।
ਮੈਂ ਲਾਸਟ ਤੇ ਨੇ ਇਹ ਆ ਵੀ ਉਹ ਕਰਨਾ ਨਹੀਂ ਚਾਹੁੰਦੇ,
ਹੂੰ
ਗੁੱਸਾ ਨਾ ਕਰਨ।
ਉਹ ਕਰਨਾ ਨਹੀਂ ਚਾਹੁੰਦੇ। ਜੇ ਕਰਨਾ ਚਾਹੁੰਦੇ, ਹਰ ਆਪਣੇ ਆਪਣੇ ਪਿੰਡ ਨੂੰ ਸਪਾਂਸਰ ਕਰਨ, ਆਪਣੇ ਪਿੰਡ 'ਚ ਕੰਮ ਕਰਨ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੈਸਾ ਭੇਜਣ ਦੀ ਲੋੜ ਨਹੀਂ, ਕੋਈ ਗਰਾਊਂਡਾਂ ਬਣਾਉਣ ਦੀ, ਕੋਈ ਨਾਲੀਆਂ ਬਣਾਉਣ ਦੀ ਲੋੜ ਨਹੀਂ।
ਹੂੰ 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 ਹੂੰ
ਬੱਚਿਆਂ ਨੂੰ ਪੜ੍ਹਾਉਣ, ਬੱਚਿਆਂ ਦੀ ਗੇਮਾਂ ਦੇਖਿਆ, ਬੱਚਿਆਂ ਨੂੰ ਜਿਹੜੇ ਲੋੜਵੰਦ ਬੱਚੇ ਦੇਖਣ ਤਾਂ ਕਿਹੜੀ ਜਾਤ, ਕਿਹੜੀ ਸ਼੍ਰੇਣੀ ਦਾ ਕੌਣ ਬੱਚਾ।
ਹੂੰ ਹੂੰ ਹਾਂਜੀ ਹਾਂਜੀ।
ਦੇਖੋ ਪਿੰਡ ਦੇ ਵਿੱਚ ਤਰੱਕੀ ਹੁੰਦੀ।
ਹੂੰ
ਉਹ ਜਿਹੜੀ ਸਰਕਾਰ ਦੇ ਕੰਮ ਤੇ ਬੰਦੇ ਆਪਣੇ ਵੀਰ ਕਰੀ ਜਾਂਦੇ ਆ। ਮੈਂ ਇੱਕ ਨੂੰ ਪੁੱਛਿਆ ਵੀ ਕਹਿੰਦਾ ਮੈਂ 1 ਕਰੋੜ ਲਾਤਾ ਪਿੰਡ 'ਚ।
ਹੂੰ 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 ਹੂੰ।
ਮੈਂ ਕਿਹਾ ਦੱਸ ਕਿੱਥੇ ਲਾਇਆ? ਕਹਿੰਦਾ ਮੈਂ ਖੇਡਾਂ ਲਾਈਆਂ।
ਉੱਦਾਂ ਇੰਗਲੈਂਡ 'ਚੋਂ ਕਈ ਪਾਲ ਕਈ ਵੀਰਾਂ ਨੇ ਸਕੂਲ ਉੱਦਾਂ ਇੱਥੇ ਬਹੁਤ ਸੋਹਣੇ ਸਕੂਲ ਬਣਾਏ ਆ।
ਮੈਂ ਕਿਹਾ ਗੌਰਮੈਂਟ ਦਾ ਕੰਮ ਕਿ ਤੇਰਾ ਕੰਮ?
ਮੈਂ ਕਈਆਂ ਦੀ ਵਿਜ਼ਿਟ ਵੀ ਕੀਤੀ ਹੈਗੀ, ਫਿਲੌਰ ਲਾਗੇ ਵੀ ਆ, ਜਗਰਾਵਾਂ ਲਾਗੇ ਵੀ ਆ, ਹੋਰ ਥਾਂ ਵੀ ਆ, ਜਲੰਧਰ ਵਿੱਚ ਵੀ ਆ। ਕਈਆਂ ਨੇ ਸੋਹਣੇ ਉੱਦਮ ਬਾਹਰੋਂ ਕੀਤੇ, ਇੰਗਲੈਂਡ 'ਚ ਰਹਿਣ ਵਾਲੇ, ਕੈਨੇਡਾ ਅਮਰੀਕਾ ਵਾਲਿਆਂ ਨੇ। ਥੋੜ੍ਹੇ ਹੋਰ ਉੱਦਮ ਕਰਨ ਦੀ ਲੋੜ ਆ ਨਾ।
ਬਿਲਕੁਲ ਜੀ, ਬਿਲਕੁਲ।
ਬਹੁਤ ਧੰਨਵਾਦ ਪਾਲਾ ਸਿੰਘ ਜੀ। ਫਿਰ ਕੱਲ੍ਹ ਨੂੰ ਤੁਹਾਡੇ ਨਾਲ ਵਿਚਾਰ ਕਰਨੀ ਆ ਕੌਮੀ ਮੋਰਚੇ ਦੇ ਬਾਰੇ, ਅਤੇ ਕੱਲ੍ਹ ਨੂੰ ਵਿਚਾਰ ਤੁਹਾਡੇ ਨਾਲ ਉਹ 'ਤੇ ਕਰਾਂਗੇ ਵੀ ਮੋਰਚੇ ਦੀ ਜਿਹੜੀ ਹੈਗੀ ਆ ਸਾਲ ਤੋਂ ਉੱਪਰ ਸਮਾਂ ਹੋ ਗਿਆ, ਅਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਠੀਕ ਹੈ,
ਬਹੁਤ ਧੰਨਵਾਦ ਪਾਲਾ ਸਿੰਘ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।